ਬਾਈ ਜੀ ਰਹਿਣ ਦਿਓ, ਬਰਬਲੀ ਨਾ ਚੱਕੋ ਵੀਰੇ, ਖੜਾ ਦਿਓ ਉੱਥੇ, ਇਹਨੂੰ ਖੜਾ ਦਿਓ ਯਾਰ। ਆਹ ਦੇਖ ਲਓ ਜੀ ਧੱਕਾ, ਕੋਈ ਨੋਟਿਸ ਨਹੀਂ, ਕੋਈ ਕੁਛ ਨਹੀਂ।
ਮੇਰਾ ਸਿਲੰਡਰ, ਟੇਬਲ ਵਗੈਰਾ ਸਭ, ਕੁਰਸੀਆਂ ਰੱਖ ਲਈਆਂ ਜੀ, ਹੋਰ ਭੱਠੀ ਵਗੈਰਾ ਵੀ ਚੱਕੀ।
ਕੀ ਕੰਮ ਕਰਦਾ ਵੀਰੇ ਤੂੰ? ਕਿਆ ਦੀ ਰੇਹੜੀ ਲਾਉਂਦਾ?
ਜੀ, ਵੜਾ ਪਾਓ, ਪਾਓ ਭਾਜੀ ਦਾ ਕੰਮ ਹੈ ਜੀ।
ਇਹਨਾਂ ਦਾ ਕੀ ਕਸੂਰ ਹੈ ਜੀ? ਇੱਕ ਪਾਸੇ ਤਾਂ ਇਹ ਵਿਚਾਰੇ ਬੇਰੁਜ਼ਗਾਰ ਨੇ ਜੀ, ਦੂਜੇ ਪਾਸੇ ਆਪਾਂ ਪ੍ਰਵਾਸੀਆਂ ਨੂੰ ਕਹਿੰਦੇ, ਜਦੋਂ ਹੁਣ ਆਪਣੇ ਮੁੰਡੇ ਕੰਮ ਕਰਨ ਲੱਗੇ ਤਾਂ ਆਹ ਚੱਕ ਕੰਮ ਹੋਰ।
ਬਾਈ, ਇਹਨਾਂ ਦਾ ਗੁਨਾਹ ਇਹ ਆ, ਇਹ ਗਰੀਬ ਆ, ਬਸ ਇਹ ਗੁਨਾਹ ਹੈ ਇੱਥੇ ਇਹਨਾਂ ਦਾ, ਹੋਰ ਕੋਈ ਗੁਨਾਹ ਨਹੀਂ ਹੈਗਾ। ਹੁਣ ਆਹ ਦੇਖੋ, ਇਹਨਾਂ ਦੇ ਉੱਤੇ ਕਾਰਵਾਈ ਹੋਈ, ਰੇਹੜੀਆਂ ਚੱਕ ਲਈਆਂ ਸਾਰੀਆਂ ਇਹਨਾਂ ਦੀਆਂ, ਸਾਰਾ ਸਮਾਨ ਚੱਕ ਲਿਆ। ਇਹ ਸ਼ੋਰੂਮ ਆ, ਸ਼ੋਰੂਮਾਂ ਦੇ ਅੱਗੇ ਜਿਹੜੀ ਰਸਤੇ ਬਣੇ ਹੋਏ ਬਰਾਂਡੇ, ਉਹਨਾਂ ਦੇ ਵਿੱਚ ਨਜਾਇਜ਼ ਉਸਾਰੀਆਂ ਤੱਕ ਹੋਈਆਂ ਵੀਆਂ, ਕੰਧਾਂ ਹੋ ਗਈਆਂ, ਉਹ ਸਾਰਾ ਬੰਦ ਕਰਿਆ ਹੋਇਆ, ਤਾਂ ਵੀ ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ। ਅੱਗੇ ਕਲਿਆਣ ਸਿਨੇਮਾ, PWD colony ਜੀ, ਅੱਗੇ ਸਿਵਲ ਹਸਪੀਟਲ ਦੇ ਸਾਹਮਣੇ, ਅੱਗੇ ਪੁਲ ਬਾਜ਼ਾਰ ਜੀ, ਇਹ ਸਾਰਾ ਰੂਟ ਭਰਿਆ ਪਿਆ ਜੀ, ਸਾਰਾ ਬਾਜ਼ਾਰ ਭਰਿਆ ਪਿਆ, ਉੱਥੇ ਤੁਰ ਕੇ ਵੀ ਨਹੀਂ ਲੰਘਿਆ ਜਾਂਦਾ ਜੀ। ਕਾਰਵਾਈ ਹੋ ਜੂਗੀ ਸਰ?
ਅੱਜ ਤਾਂ ਨਹੀਂ ਹੋ ਸਕਦੀ ਕਿਉਂਕਿ
ਬਾਜ਼ਾਰ ਦੇ ਵਿੱਚ ਤੁਰ ਕੇ ਲੰਘਣ ਨੂੰ ਥਾਂ ਨਹੀਂ ਜੀ, ਉਹ ਸਾਰੀਆਂ ਨਜਾਇਜ਼ ਉਸਾਰੀਆਂ ਨਹੀਂ ਜੀ, ਉਹ ਸਾਰਾ ਨਜਾਇਜ਼ ਕਬਜ਼ੇ ਨਹੀਂ।
ਠੀਕ ਹੈ, ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਜਦੋਂ ਨਹੀਂ ਹਟ ਰਹੇ, ਪਿੱਛੇ ਹੋ ਰਹੇ ਜਾਂ ਕਿਤੇ ਆਪਣੀ ਢੁਕਵੀਂ ਥਾਂ ਤੇ ਨਹੀਂ ਜਾ ਰਹੇ, ਤਾਂ ਇਹਨਾਂ ਤੇ ਇਹ ਕਾਰਵਾਈ ਕਰਨੀ ਪਈ।
ਜੇ ਅਸੀਂ ਹੁਣੇ, ਮੈਂ ਮੰਨ ਲਓ ਅਸੀਂ ਤੁਹਾਨੂੰ ਹੁਣੇ ਕੰਪਲੇਂਟ ਦੇ ਦਿੰਦੇ ਆ, ਸ਼ਿਕਾਇਤ ਦਿੰਦੇ ਆ ਵੀ ਬਾਜ਼ਾਰ ਦੇ ਵਿੱਚ ਭਾਈ ਇੱਥੇ ਇੱਥੇ ਨਜਾਇਜ਼ ਕਬਜ਼ੇ ਆ, ਆਹ ਚੀਜ਼ਾਂ ਦੇ ਉੱਤੇ ਆਪਾਂ ਹੁਣੇ ਚੱਲਾਂਗੇ ਜੀ, ਟਰਾਲੀਆਂ ਆਪਾਂ ਜਾਊਂਗੀਆਂ ਜੀ ਹੁਣੇ।
ਮੇਰੀ ਅੱਜ ਔਨ ਰਿਕਾਰਡ ਤੁਹਾਨੂੰ ਇਹ ਸ਼ਿਕਾਇਤ ਆ ਜੀ ਕਿ ਜਦੋਂ ਅਸੀਂ ਬਾਜ਼ਾਰ 'ਚ ਜਾਂਦੇ ਆ, ਇੱਕ ਕਾਮਨ ਮੈਨ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਸਾਰੇ ਬਾਜ਼ਾਰ ਦੇ ਜਿਹੜੀ ਦੁਕਾਨਾਂ ਜੀ, ਉਹਨਾਂ ਦੇ ਉੱਤੇ ਨਜਾਇਜ਼ ਕਬਜ਼ੇ ਆ ਜੀ, ਰਸਤੇ ਨਜਾਇਜ਼ ਭਰੇ ਹੁੰਦੇ ਆ ਜੀ, ਤੇ ਸਾਨੂੰ ਬੜੀ ਸਮੱਸਿਆ ਆਉਂਦੀ ਹੈ ਜੀ। ਤੁਸੀਂ ਦੱਸੋ ਕਦੋਂ ਕਾਰਵਾਈ ਹੋ ਸਕਦੀ?
ਵੀਰ ਬਾਰੇ ਮੈਨੂੰ ਪਤਾ ਲੱਗਿਆ, ਕਹਿੰਦੇ ਦਿੱਲੀ ਸੀ, ਦਿੱਲੀ ਤੋਂ ਇਹ ਪੰਜਾਬੀ ਮੁੰਡਾ ਆਪਣਾ ਭਰਾ ਚਮਕੌਰ ਸਾਹਿਬ ਦਾ, ਤੇ ਇਹ ਜੇ ਇੱਥੇ ਆ ਕੇ ਯਾਰ ਆਪਣਾ ਕੰਮ ਕਰਨ ਲੱਗ ਗਏ, ਹੁਣ ਇਸ ਤਰ੍ਹਾਂ ਨਾ ਕਰੋ।
ਇਹੋ ਜਿਹੇ ਬੰਦੇ ਵੀ ਆ, ਕੈਨੇਡਾ ਤੋਂ ਮੁੜ ਆਏ, ਕੈਨੇਡਾ ਤੋਂ ਆ ਕੇ ਇੱਥੇ ਰੇਹੜੀਆਂ ਲਾ ਰਹੇ ਆ ਉਹ। ਇਹੀ ਤਾਂ ਸਰਕਾਰ ਕਹਿੰਦੀ ਸੀ ਵੀ ਮੋੜ ਲਿਆਵਾਂਗੇ, ਮੁੜ ਕੇ ਆਣਗੇ ਪੰਜਾਬੀ। ਆ ਹੁਣ ਮੁੜ ਕੇ ਆਏ ਆ ਤਾਂ ਇੱਥੇ ਜੁੱਤੀਆਂ ਖਾ ਰਹੇ ਆ ਜੀ। ਦੱਸੋ। ਵੱਡਾ ਰੰਜ ਆ, ਇੱਥੇ ਲੱਗਦੀ ਸੀ ਮੰਡੀ, ਭਰਦਾ ਸੀ ਇਹ ਪੂਰਾ ਮੰਡੀ ਕੀ ਕਿਸਾਨ ਮੰਡੀ। ਕਿਸਾਨ ਮੰਡੀ ਦਾ ਕਨਸੈਪਟ ਕਿਹਦਾ? ਸਰਕਾਰ ਦਾ। ਉਹ ਸੜਕ ਤੇ ਰੁਲਦੇ ਹੁਣ ਕਿਸਾਨ। ਗਰੀਬਾਂ ਦੇ ਬੱਚੇ ਆ ਨਾ, ਉਹ ਸੋਚਦੇ ਵੀ ਡੈਡੀ ਕੋਈ ਖਾਣ ਜਾਣਾ ਬਾਹਰ, ਲੈ ਚੱਲੋ, ਉਹ ਫਿਰ ਆਪਣੇ ਪੁੱਤਾਂ ਨੂੰ ਇਹਨਾਂ ਕੋਲ ਲੈ ਕੇ ਆਉਂਦੇ ਆ। ਨਾ ਬਾਈ, ਇਹਨਾਂ ਦੇ ਉੱਤੇ ਨਾ ਫੂਡ ਸੇਫਟੀ ਦੀ ਰੇਡ ਪੈ ਜਾਵੇ ਸਡਨਲੀ, ਅੱਧੇ ਨਾ ਬੰਦ ਹੋ ਗਏ ਤਾਂ ਮੇਰਾ ਨਾਮ ਵਟਾ ਦਿਓ।
ਇਹ ਜਿਹੜੇ ਕਮੇਟੀ ਵਾਲੇ ਵੀਰ ਆਏ ਸਾਡੇ, ਇਹਨਾਂ ਦੇ ਬਿਲਕੁਲ ਨੀਚੇ ਉਤਰਦੇ ਸਾਰ ਹੀ ਰੇਹੜੀਆਂ, ਘੱਟੋ ਘੱਟ ਸੱਤ ਅੱਠ ਰੇਹੜੀਆਂ ਲੱਗਦੀਆਂ, ਉਹ ਨਹੀਂ ਦਿਖੀਆਂ।
2 ਫੁੱਟ ਅੱਗੇ, ਫਿਰ 3 ਫੁੱਟ ਅੱਗੇ, 4 ਫੁੱਟ ਅੱਗੇ, ਫਿਰ ਤੁਸੀਂ ਆਪਣਾ ਏਰੀਆ ਛੱਡਤਾ, ਫਿਰ ਤੁਸੀਂ ਆਪਣੇ ਆਲੇ ਦੁਆਲੇ ਸਾਰਾ ਸੈਟਅਪ ਕਰ ਲਿਆ ਪੂਰਾ, ਉੱਥੇ ਟੇਬਲ ਆਲੇ ਦੁਆਲੇ ਲਵਾ ਲਏ। ਯਾਰ ਉਹ ਚੀਜ਼ਾਂ ਨਾ ਫਿਰ ਉਹ ਬੰਦਾ ਫਿਰ ਕੀ, ਉਹ ਬੰਦਾ ਫਿਰ ਲਾਚਾਰ ਹੀ ਹੋਊਗਾ, ਬੰਦਾ ਕੀ ਕਰੂਗਾ?
ਇੱਥੇ ਹੁਣ ਇਹ ਰੇਹੜੀਆਂ ਆਊਗੀਆਂ ਵਾਪਸ ਕਿ ਸਾਰੇ ਸ਼ਹਿਰ ਦੀ ਚੱਕ ਹੋਊਗੀ? ਇਹ ਤੁਸੀਂ ਦੱਸ ਦਿਓ, being a vice president of council.
ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਗਿਆਨੀ ਜ਼ੈਲ ਸਿੰਘ ਨਗਰ ਦੀ ਪਾਰਕਿੰਗ ਦੇ ਵਿੱਚ ਖੜੇ ਆ। ਇੱਥੇ ਅਕਸਰ ਇਹਨੂੰ ਇੱਕ ਤਰ੍ਹਾਂ ਦੇ ਨਾਲ ਫੂਡ ਸਟਰੀਟ ਵੀ ਕਿਹਾ ਜਾਂਦਾ, ਕਿਉਂਕਿ ਇੱਥੇ ਬਹੁਤ ਸਾਰੀਆਂ ਜਿਹੜੀਆਂ ਰੇਹੜੀਆਂ, ਜਿਹੜੇ ਆਪਣੇ ਪੰਜਾਬੀ ਭਰਾ ਨੇ, ਪਹਿਲਾਂ ਗੱਲ ਇਹ ਆਉਂਦੀ ਸੀਗੀ ਵੀ ਜਿਹੜੇ ਪੰਜਾਬੀ ਨੇ ਸਾਡੇ ਉਹ ਕੰਮ ਨਹੀਂ ਕਰਦੇ, ਕੰਮ ਤੋਂ ਕੰਨੀ ਕਤਰਾਉਂਦੇ ਨੇ, ਪ੍ਰਵਾਸੀਆਂ ਨੇ ਭਾਈ ਥਾਂ ਮੱਲ ਲਈ ਆ। ਪਰ ਜਦੋਂ ਹੁਣ ਪੰਜਾਬੀ ਸਾਡੇ ਕੰਮ ਕਰਦੇ ਆ ਤਾਂ ਕੁਝ ਉਹਨਾਂ ਨੂੰ ਦਿੱਕਤਾਂ ਆਉਂਦੀਆਂ ਨੇ। ਜੇ ਦੂਜੇ ਪਾਸੇ ਕਾਨੂੰਨ ਦੇ ਅਫਸਰਾਂ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਭਾਈ ਅਸੀਂ ਕਾਨੂੰਨ ਦੇ ਵਿੱਚ ਬੰਨੇ ਹੋਏ ਆ। ਜੇ ਇਹਨਾਂ ਦੀ ਗੱਲ ਸੁਣੀਏ ਤਾਂ ਇਹਨਾਂ ਦਾ ਵੀ ਪੱਖ ਇਹ ਲੱਗਦਾ ਵੀ ਹਾਂ ਯਾਰ, ਇਹ ਇੱਕ ਪਾਸੇ ਤਾਂ ਗੌਰਮੈਂਟ ਜਿਹੜੀ ਹੈਗੀ ਆ ਉਹ ਬੇਰੁਜ਼ਗਾਰੀ ਦੇ ਵੱਲ ਧੱਕ ਰਹੀ ਹੈ ਨੌਜਵਾਨਾਂ ਨੂੰ, ਨੌਕਰੀਆਂ ਨਹੀਂ ਮਿਲਦੀਆਂ, ਤੇ ਦੂਜੇ ਪਾਸੇ ਜੇ ਕੋਈ ਆਪਣਾ ਕੰਮ ਕਰਦਾ ਏ ਤਾਂ ਉਹ ਦੂਜੀ ਸਾਈਡ ਨੂੰ ਫਿਰ ਪਰੇਸ਼ਾਨ ਹੁੰਦੇ ਆ। ਸੋ ਦੋਵੇਂ ਧਿਰਾਂ ਖੜੀਆਂ ਨੇ, ਅਫਸਰ ਅਧਿਕਾਰੀ ਵੀ ਖੜੇ ਨੇ ਤੇ ਇੱਧਰ ਪੀੜਤ ਲੋਕ ਵੀ ਖੜੇ ਨੇ। ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਤੇ ਸਤਨਾਮ, ਇੱਥੇ ਬੜਾ ਹੰਗਾਮਾ ਹੋ ਰਿਹਾ ਸੀਗਾ, ਕੀ ਗੱਲ ਹੋਈ ਹੈ ਬਾਈ?
ਬਈ ਹੰਗਾਮਾ ਦੇਖੋ, ਮੈਂ ਬੀਇੰਗ ਅ ਜਰਨਲਿਸਟ ਨਹੀਂ, ਪਰ ਬੀਇੰਗ ਅ ਕਾਮਨ ਮੈਨ, ਮੈਂ ਇਹਨਾਂ ਦੇ ਦੁੱਖ ਦੀ ਗੱਲ ਕਰਦਾ। ਰੋਜ਼ ਇਹ ਭਰਾ ਦੇਖੋ ਨਾ ਵੀਰ, ਇਹ ਕਿੱਡਾ ਕੇ ਰਿਚ ਲੱਗਦਾ। ਇਹ ਆਪਣਾ ਇੱਕ ਕੰਮ ਕਰ ਰਹੇ ਸੀ, ਇਹਨਾਂ ਰੇਹੜੀ ਲਾਈ ਹੋਈ ਸੀ। ਇਹੋ ਜਿਹੇ ਹੀ ਹੋਰ ਬਹੁਤ ਸਾਰੇ ਬੰਦੇ ਇੱਥੇ ਖੜੇ ਹੋਣੇ, ਅਸੀਂ ਵੀ ਇਹਨਾਂ ਕੋਲ ਖੜ ਕੇ ਖਾਂਦੇ ਆ। ਵੀਰ ਖੜਾ ਏ, ਆ ਅੰਕਲ ਖੜੇ ਆ, ਹੋਰ ਵੀਰ ਕਿਹੜੇ ਹਜੇ ਆਏ ਵੀ ਨਹੀਂ ਹੋਣੇ। ਆਹ ਭਰਾ ਸਾਡੇ ਖੜੇ। ਹੁਣ ਇਹ ਇੱਥੇ ਕੰਮ ਕਰਦੇ ਆ ਕੇ, ਇਹ ਪਾਰਕਿੰਗ ਆ, ਤੁਸੀਂ ਦੇਖੋ, ਮੈਂ ਵੀਰ ਨੂੰ ਕਹੂੰਗਾ ਦਿਖਾ ਦਿਓ, ਬਹੁਤ ਖੁੱਲੀ ਇਹ ਪਾਰਕਿੰਗ ਆ। ਇਹ ਖਾਂਦੇ ਆ, ਇਹਨਾਂ ਕੋਲ ਖਾਣ ਆਉਂਦੇ ਆ ਲੋਕ, ਹਨਾ। ਅਸੀਂ ਉਮੀਦ ਕਰਦੇ ਵੀ ਪੰਜਾਬ 'ਚ ਚੰਗਾ ਪਰੋਸਿਆ ਜਾਵੇ ਇਹਨਾਂ ਤੇ, ਅਸੀਂ ਭਰੋਸਾ ਵੀ ਕਰਦੇ, ਵਿਸ਼ਵਾਸ ਵੀ ਕਰਦੇ ਆ। ਥਾਂ ਥਾਂ ਤੇ ਗੰਦ ਖਾਣ ਨਾਲੋਂ ਅਸੀਂ ਇਹਨਾਂ ਕੋਲੇ ਵਿਸ਼ਵਾਸ ਨਾਲ ਖਾ ਲੈਂਦੇ ਆ ਕੇ ਵੀ ਚਲੋ ਯਾਰ ਸਾਡੇ ਭਰਾ ਏ, ਸਾਨੂੰ ਜ਼ਹਿਰ ਤਾਂ ਨਹੀਂ ਵੰਡਣਗੇ। ਪਰ ਹੁਣ ਆ ਦੇਖੋ, ਇਹਨਾਂ ਦੇ ਉੱਤੇ ਕਾਰਵਾਈ ਹੋਈ, ਰੇਹੜੀਆਂ ਚੱਕ ਲਈਆਂ ਸਾਰੀਆਂ ਇਹਨਾਂ ਦੀਆਂ, ਸਾਰਾ ਸਮਾਨ ਚੱਕ ਲਿਆ। ਇਹ ਸ਼ੋਰੂਮ ਆ, ਸ਼ੋਰੂਮਾਂ ਦੇ ਅੱਗੇ ਜਿਹੜੀ ਰਸਤੇ ਬਣੇ ਹੋਏ ਬਰਾਂਡੇ, ਉਹਨਾਂ ਦੇ ਵਿੱਚ ਨਜਾਇਜ਼ ਉਸਾਰੀਆਂ ਤੱਕ ਹੋਈਆਂ ਵੀਆਂ, ਕੰਧਾਂ ਹੋ ਗਈਆਂ, ਉਹ ਸਾਰਾ ਬੰਦ ਕਰਿਆ ਹੋਇਆ, ਤਾਂ ਵੀ ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੈਗੀ। ਆ ਹੁਣ ਜਿਹੜੇ ਅਧਿਕਾਰੀ ਆਏ ਆ, ਆ ਸਾਰੀ ਗਰੀਬਾਂ ਦੀ ਰੇਹੜੀ ਕੀ ਕੀ ਚੱਕ ਲਿਆ ਬਾਈ ਤੇਰਾ, ਦੱਸੀ ਮਾੜਾ ਜਿਹਾ।
ਮੇਰਾ
ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ।
ਹਾਂਜੀ ਹਾਂਜੀ ਬਾਈ ਜੀ,
ਮੇਰਾ ਸਿਲੰਡਰ, ਟੇਬਲ ਵਗੈਰਾ ਸਭ, ਕੁਰਸੀਆਂ ਰੱਖ ਲਈਆਂ ਜੀ, ਹੋਰ ਭੱਠੀ ਵਗੈਰਾ ਵੀ ਚੱਕੀ।
ਕੀ ਕੰਮ ਕਰਦਾ ਵੀਰੇ ਤੂੰ? ਕਿਆ ਦੀ ਰੇਹੜੀ ਲਾਉਂਦਾ?
ਮੇਰਾ ਇੱਥੇ ਹੀ ਵੜਾ ਪਾਓ, ਪਾਓ ਭਾਜੀ ਦਾ ਕੰਮ ਹੈ ਜੀ।
ਕਦੋਂ ਤੋਂ ਕਰਦੇ ਹੋ?
ਮੈਨੂੰ 1.75 ਸਾਲ ਹੋ ਗਏ ਜੀ। ਰੋਜ਼ ਹੀ ਸਾਨੂੰ ਤੰਗ ਕਰਨ ਆਏ। ਕਦੀ ਪਹਿਲੇ ਵੀ ਹੋਇਆ, 2-3 ਮਹੀਨੇ ਪਹਿਲੇ ਵੀ ਸਮਾਨ ਅੱਗੇ ਪਿੱਛੇ ਕਰਿਆ, ਫਿਰ ਅਸੀਂ ਰਿਕੁਐਸਟ ਕੀਤੀ ਵੀ ਲੱਗ ਲੈਣ ਦਿਓ ਫਿਰ। ਪਰ ਇਹ ਸ਼ੋਰੂਮ ਵਾਲੇ 2-3 ਜਾਣੇ ਆ ਜੀ, ਉਹੀ ਬਸ ਲੱਗੇ ਹੋਏ ਆ ਲਗਾਤਾਰ, ਰੋਜ਼ ਐਪਲੀਕੇਸ਼ਨ ਦੇਣ ਜਾਂਦੇ ਆ, ਅੰਦਰ ਵਿਹਲੇ ਬੈਠੇ ਹੋ, ਰੋਜ਼ ਜਾਈ ਜਾਂਦੇ ਆ ਜੀ।
ਸ਼ੋਰੂਮ ਵਾਲੇ ਕਹਿੰਦੇ ਸਾਡੇ ਕੋਲ ਵੀ ਉਹੀ ਸਮਾਨ ਆ, ਤੁਹਾਡੇ ਕੋਲ ਵੀ ਉਹੀ ਸਮਾਨ ਹੈ। ਉਹ ਕਹਿੰਦੇ ਅਸੀਂ ਇੰਨਾ ਕਿਰਾਇਆ ਦਿੰਦੇ 25 25 30 30 ਹਜ਼ਾਰ, ਅਸੀਂ ਇੰਨਾ ਕਿਰਾਇਆ ਦੇ ਕੇ ਵੀ ਸਾਨੂੰ ਬਚਤ ਨਹੀਂ ਹੁੰਦੀ।
ਸਾਡੀ 30 ਰੁਪਏ ਦੀ ਆਈਟਮ ਹੈ ਜੀ, ਉਹਨਾਂ ਕੋਲ 400 ਰੁਪਏ ਦੀ ਚੀਜ਼ ਹੈ, ਅਸੀਂ ਕਿੱਥੋਂ ਕਰਾਂਗੇ
ਚਲੋ ਬਾਈ, ਮੈਂ ਇੱਕ ਗੱਲ ਕਹਿੰਦਾ, ਇਹ ਵੀਰ ਗਲਤ ਆ, ਇਹ ਸੜਕ ਤੇ ਖੜੇ ਆ ਨਾ, ਇਹ ਗਲਤ ਆ, ਇਹਨਾਂ ਨੂੰ ਨਹੀਂ ਖੜਨਾ ਚਾਹੀਦਾ, ਕਾਨੂੰਨ ਦੇ ਮੁਤਾਬਕ ਇਹਨਾਂ ਦਾ ਬਣਦਾ ਨਹੀਂ। ਉਹ ਲੋਕ ਰੈਂਟ ਦਿੰਦੇ ਆ, ਉਹ ਲੋਕ ਸਾਰਾ ਆਪਣਾ ਸਿਸਟਮ ਜਿਹੜਾ ਹੈਗਾ, ਪੈਸਾ ਉਹਨਾਂ ਦਾ ਲੱਗਦਾ ਹੈ, ਉਹਨਾਂ ਦਾ ਇੱਕ ਸੈਟਅਪ ਆ, ਠੀਕ ਹੈ ਜੀ।
ਸਰ? ਜਿਹੜੇ ਕੰਪਲੇਂਟ ਕਰ ਰਹੇ ਆ
ਪਰ ਇੱਕ ਮਿੰਟ ਮੇਰੀ ਗੱਲ ਸੁਣੋ, ਇਹ ਗਲਤ ਆ, ਪਰ ਉਹ ਵੀ ਪੂਰੇ ਦੁੱਧ ਧੋਤੇ ਨਹੀਂ ਹੈਗੇ ਉਹਨਾਂ ਦੇ, ਦੇਖ ਲਓ ਜਾ ਕੇ ਨਜਾਇਜ਼ ਉਸਾਰੀਆਂ ਦੇਖ ਲਓ।
ਪੂਰੇ ਰੋਪੜ, ਪੂਰਾ ਰੋਪੜ ਵੀ ਜੇ
ਪਿੱਛੇ ਪਿੱਛੇ ਸਾਰਾ ਕੁਝ ਛੱਤਾ ਹੋਇਆ, ਠੀਕ ਆ, ਉਹ ਆਪ ਵੀ ਗਲਤ ਆ। ਇੱਥੇ ਬਰਾਂਡੇ ਆ, ਉਹ ਸਾਰੇ ਕਵਰ ਕਰੇ ਹੋਏ। ਸਾਰੇ ਸ਼ਹਿਰ ਦੇ ਵਿੱਚ ਥਾਂ ਥਾਂ ਤੇ ਰੇਹੜੀਆਂ ਮਿਲਣਗੀਆਂ ਤੁਹਾਨੂੰ, ਕੱਲੇ ਇਹੀ ਇੱਥੇ ਵਿਚਾਰੇ।
ਭਾਜੀ, ਉਹ ਡੋਸੇ ਵਾਲਾ ਹੈ, ਉਹ 22 23 ਸਾਲ ਉਰੇ ਰੇੜੀ ਲੱਗਦੀ ਰਹੀ, ਉਸ ਟਾਈਮ ਕੋਈ ਨਹੀਂ ਬਾਹਰ ਆਇਆ ਸ਼ੋਰੂਮ ਚੋਂ ਵੀ ਇਹਦੀ ਰੇੜੀ ਚੁਕਾਓ, ਕਿਉਂ ਲਾ ਰਿਹਾ। ਸਾਨੂੰ ਸਾਲ ਹੋਇਆ ਉਰੇ ਹੈ ਜੀ।
ਹੁਣ ਵੀ ਆਪਣਾ ਤਜਿੰਦਰ, ਇੱਕ ਵਾਰ ਦਿਖਾ ਦਿਓ, ਆ ਸਾਰੇ ਕਵਰ ਕੀਤੇ ਹੋਏ, ਕਵਰ ਨਹੀਂ ਕਰ ਸਕਦੇ। ਇਹ ਜਿਹੜਾ ਸਟਰੀਟ ਹੈ ਇਹ ਲੋਕਾਂ ਦੇ ਲਈ ਹੈ, ਇਹ ਲੋਕਾਂ ਦੇ ਲਈ ਹੈ, ਪਰ ਇਹਨੂੰ ਸਾਰਾ ਕਵਰ ਕੀਤਾ ਹੋਇਆ। ਹਾਂਜੀ, ਕੀ ਕਹਿੰਦੇ ਸਰਦਾਰ ਜੀ?
ਮੈਂ ਭਾਜੀ ਇਹ ਕਹਿਣਾ ਵੀ ਦੇਖੋ, ਇਹ ਵਧੀਆ ਮੁੰਡੇ ਕੰਮ ਕਰ ਰਹੇ ਆ।
ਹਾਂਜੀ।
ਜਦੋਂ ਕਿ ਇੱਕ ਪਾਸੇ ਇੱਥੇ ਦੀ ਨਹੀਂ ਗੱਲ ਕਰ ਰਿਹਾ, ਸਾਰੇ ਬਾਜ਼ਾਰ 'ਚ ਤੁਸੀਂ ਡਾਕਖਾਨੇ ਤੋਂ ਵੜ ਜਾਓ, ਡਾਕਖਾਨੇ ਤੋਂ ਲੈ ਕੇ ਸਿਟੀ ਦੇ ਮੋਹਰਿਓਂ ਲੰਘ ਕੇ ਤੁਸੀਂ ਸਿੰਧ ਬੈਂਕ ਤੱਕ ਚੱਲ ਜਾਓ, ਤੁਸੀਂ ਕਾਰ ਖੜਾ ਲਓ, ਤੁਹਾਡੀ ਕਾਰ ਦਾ ਚਲਾਨ ਜਦੇ ਹੋ ਜਾਊਗਾ। ਤੁਸੀਂ ਸਬਜ਼ੀ ਨਹੀਂ ਲੈ ਸਕਦੇ। ਜੇ ਰੇਹੜੀ ਵਾਲੇ ਨੂੰ ਕਹੋ, ਕਹਿੰਦੇ ਮੈਂ ਪੈਸੇ ਦਿੰਦਾ। ਪੁੱਛ ਲਓ, ਉਹ ਮੂੰਹ ਬੋਲਦੇ ਆ।
ਅੱਛਾ।
ਤੁਹਾਡੀਆਂ ਗੱਡੀਆਂ ਚਲਾਨ ਹੋਣਗੇ, ਇਹਦਾ ਮਤਲਬ ਰਸਤੇ ਰੋਕਣ ਲਈ ਉਹ ਠੀਕ ਆ। ਜੇ ਤੁਸੀਂ ਖੜਦੇ ਹੋ, ਤੁਹਾਡੀਆਂ ਗੱਡੀਆਂ ਤੇ ਮੋਟਰਸਾਈਕਲ ਚਲਾਨ ਹੋ ਸਕਦੇ ਖੜਨ ਦੇ।
ਬਈ ਮੇਰੀ ਤਾਂ ਇੱਥੇ ਕੋਈ ਰੇੜੀ ਨਹੀਂ, ਪਰ ਇਹ ਦੁੱਖ ਲੱਗਦਾ, ਸਾਰੇ ਸ਼ਹਿਰ ਦੇ ਵਿੱਚ ਟ੍ਰੈਫਿਕ ਜਾਮ ਆ ਉਹਨਾਂ ਰੇੜੀਆਂ
ਮੇਰਾ ਖੁਦ ਗੱਡੀ ਦਾ ਦੋ ਵਾਰ ਚਲਾਨ ਹੋਇਆ ਉੱਥੇ ਖੜਨ ਦਾ।
ਹਰਦਿਆਲ ਜੀ, ਆਜੋ ਜੀ, ਤੁਸੀਂ ਵਾਈਸ ਪ੍ਰੈਜ਼ੀਡੈਂਟ ਹੋ ਮਹਾਰਾਜ ਜੀ, ਪ੍ਰਧਾਨ ਸਾਹਿਬ ਹੋ ਤਾਂ ਹੁਣ ਵੀ ਤੁਸੀਂ, ਪਰ ਗੱਲ ਇਹ ਆ ਜੀ ਵੀ ਇੱਕ ਹੀ ਗਰੀਬਾਂ ਦੇ ਉੱਤੇ ਕਿਉਂ ਇਹ ਚੱਲ ਰਿਹਾ ਜੀ?
ਕਰਕੇ। ਸਾਬਕਾ ਪ੍ਰਧਾਨ ਸਾਹਿਬ ਆ ਗਏ ਜੀ ਕੌਂਸਲ ਦੇ।
ਉਹ ਸਾਰੀ ਟਰਾਲੀ ਨੂੰ ਅਸੀਂ ਰੋਕਦੇ ਰਹੇ, ਚੱਕ ਕੇ ਭਰ ਕੇ ਲੈ ਗਏ ਜੀ। ਇਹਨਾਂ ਦਾ ਕੀ ਕਸੂਰ ਹੈ ਜੀ? ਇੱਕ ਪਾਸੇ ਤਾਂ ਇਹ ਵਿਚਾਰੇ ਬੇਰੁਜ਼ਗਾਰ ਹੈ ਜੀ, ਦੂਜੇ ਪਾਸੇ ਆਪਾਂ ਪ੍ਰਵਾਸੀਆਂ ਨੂੰ ਕਹਿੰਦੇ, ਜਦੋਂ ਹੁਣ ਆਪਣੇ ਮੁੰਡੇ ਕੰਮ ਕਰਨ ਲੱਗੇ ਤਾਂ ਆਹ ਚੱਕ ਕੰਮ ਹੋ ਰਿਹਾ ਜੀ।
ਦੇਖੋ, ਅਸੀਂ ਨਾ ਇਹਨਾਂ ਦੀ ਸੁਲ੍ਹਾ ਕਰਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ ਤੇ ਉਹ ਮੈਂ ਤਾਂ ਹਾਲੇ ਵਿੱਚ ਪਿਆ ਹੋਇਆ ਬਈ ਪਹਿਲਾਂ ਵੀ ਇਹਨਾਂ ਦੇ ਜਿਹੜੀਆਂ ਉਹਨਾਂ ਨੂੰ ਜਿਹੜੀ ਦਿੱਕਤ ਸੀਗੀ ਪਰਲੇ ਪਾਸੇ ਬਈ ਸਾਡੀ ਪਾਰਕਿੰਗ ਰੋਕਦੇ ਆ ਇਹ, ਅਸੀਂ ਇੱਧਰ ਪਾਸੇ ਲਿਆਂਦੀ ਆ ਸਾਰੀ ਰੇਹੜੀਆਂ ਚੱਕ ਕੇ। ਤੇ ਕੁਛ ਇਹਨਾਂ ਵੱਲੋਂ ਵਾਇਲੇਸ਼ਨ ਇੱਦਾਂ ਹੋ ਜਾਂਦੀ ਆ ਵੀ ਇਹ ਨਾ ਬਲਕਿ ਉਹ ਆਲੇ ਦੁਆਲੇ ਕਾਫੀ ਵੱਡਾ ਸੈਟਅਪ ਲਾ ਲੈਂਦੇ ਆ। ਤਾਂ ਅਸੀਂ ਇਹਨਾਂ ਨੂੰ ਤਾਂ ਇਹੀ ਕਿਹਾ ਸੀ ਵੀ ਤੁਸੀਂ ਰੇਹੜੀ ਦਾ ਮਤਲਬ ਇਹੀ ਆ ਵੀ ਤੁਸੀਂ ਆਪਣੇ ਖੜ੍ਹ ਕੇ ਇੱਥੇ ਜਿਹੜਾ ਬੰਦਾ ਆ ਕੇ ਲੈ ਕੇ ਥੋੜ੍ਹਾ ਜਿਹਾ ਚੱਲ ਜੇ। ਉਹ ਤੇ ਬੜਾ ਸੋਹਣਾ ਟਿਕਿਆ ਟਿਕ ਟਕਾ ਹੋਇਆ ਵਾ ਸੀ ਇਹਨਾਂ ਦਾ। ਤੇ ਉਹ ਮੈਨੂੰ ਹੁਣ ਤਾਂ ਫੋਨ ਜਿਵੇਂ ਸਤਨਾਮ ਭਾਈ ਦਾ ਫੋਨ ਆਇਆ ਵੀ ਇੱਥੇ ਕੋਈ ਦਿੱਕਤ ਹੋਈ ਹੋਈ ਆ। ਤੇ ਮੈਂ ਆਪਣਾ ਸੀਗਾ ਪਰਲੇ ਆਪਣੇ ਵਾਰਡ 'ਚ ਲੱਗਿਆ ਸੀ ਕੰਮ ਕਰਨ, ਤਾਂ ਪਰ ਹੁਣ ਦੇਖਦਾ ਭਾਜੀ ਮੈਨੂੰ ਤਾਂ ਬੜਾ ਅਫਸੋਸ ਆ ਸਾਲਾ ਇਸ ਗੱਲ ਦਾ ਵੀ ਇਹ।
ਰਾਜੂ ਭਾਜੀ, ਪਤਾ ਗੱਲ ਕੀ ਹੈ ਸਿਆਲ ਸਾਹਿਬ, ਗੱਲ ਇਹ ਆ ਵੀ ਸਾਨੂੰ, ਮੈਂ ਬਿਲਕੁਲ ਵੀ ਇਹਨਾਂ ਦੇ ਹੱਕ 'ਚ ਨਹੀਂ ਖੜੂੰਗਾ ਵੀ ਇਹ ਨਜਾਇਜ਼ ਆ, ਸਾਨੂੰ ਪਤਾ ਹੈ, ਪਰ ਇਹਨਾਂ ਦੇ ਨਾਲ ਉਹ ਸਾਰੀਆਂ ਨਜਾਇਜ਼ ਚੀਜ਼ਾਂ ਤੇ ਕਾਰਵਾਈ ਹੋਵੇ ਜਿਹੜੀਆਂ ਸਾਰੇ ਸ਼ਹਿਰ 'ਚ ਨਜਾਇਜ਼ ਆ ਜੀ।
ਹਾਂਜੀ ਹਾਂਜੀ
ਬਾਜ਼ਾਰ ਵਿੱਚੋਂ ਲੰਘਣ ਨੂੰ ਰਾਹ ਨਹੀਂ। ਇੱਕ ਵੀਰ ਨੇ ਇੱਕ ਦਿਨ ਪੋਸਟ ਪਾਈ ਹੋਈ ਸੀ ਵੀ ਮੇਰੀ ਘਰ ਵਾਲੀ ਦਾ ਪੈਰ ਵੱਜਿਆ, ਮੋਟਰਸਾਈਕਲ ਦੇ ਨਾਲ ਪੈਰ ਵੱਢਿਆ ਗਿਆ ਜੀ, ਬਾਜ਼ਾਰ ਦੇ ਵਿੱਚ ਤੁਰ ਕੇ ਲੰਘਣ ਨੂੰ ਥਾਂ ਨਹੀਂ ਜੀ। ਉਹ ਸਾਰੀਆਂ ਨਜਾਇਜ਼ ਉਸਾਰੀਆਂ ਨਹੀਂ ਜੀ, ਉਹ ਸਾਰਾ ਨਜਾਇਜ਼ ਕਬਜ਼ੇ ਨਹੀਂ। ਸਾਰੇ ਸ਼ਹਿਰ ਦੇ ਵਿੱਚ ਗੇੜਾ ਲਾ ਲਓ ਜੀ, ਇੱਧਰੋਂ ਕਾਲਜ ਤੋਂ ਲੈ ਕੇ ਜੀ ਸਿਨੇਮੇ ਕੋਲ ਸਾਰੇ ਇਫੈਕਟਡ ਆ ਜੀ।
ਇਫੈਕਟਿਵ ਸਾਰੇ ਹੋਣਗੇ ਫਿਰ ਉਹ ਇਫੈਕਟਿਵ ਸਾਰੇ
ਅਸੀਂ ਜਾਮ 'ਚ ਫਸੇ ਰਹਿੰਦੇ ਆ ਜੀ, ਉਹ ਸਾਰੇ ਖੜੇ ਆ। ਸਾਰਾ ਸਾਫ਼ ਕਰ ਦਿਓ ਜੀ, ਜਿਹੜੀਆਂ ਨਜਾਇਜ਼ ਉਸਾਰੀਆਂ ਜੀ ਸਾਰੀਆਂ ਢਾਹ ਦਿਓ, ਅਸੀਂ ਬੋਲਦੇ ਨਹੀਂ ਜੀ।
ਸਾਡਾ ਤਾਂ ਪਤਾ ਗੱਲ ਮੇਰੀ ਮਤਲਬ ਮੇਰੇ ਬੇਨਤੀ ਤਾਂ ਇੱਦਾਂ ਹੈ ਵੀ ਆਪਣੇ ਪੰਜਾਬੀ ਭਰਾ ਸਾਰੇ ਤਾਂ, ਇੱਕ ਮਿੰਟ ਮਨੀ ਜੀ, ਇੱਕ ਮਿੰਟ ਮੇਰੀ ਗੱਲ ਸੁਣੋ
ਭਾਜੀ ਰੇਹੜੀਆਂ ਘੱਟ ਆ, ਉਰੇ ਰੇਹੜੀਆਂ ਘੱਟ ਆ।
ਗੱਲ ਸੁਣੋ ਜੀ, ਮੇਰੀ
ਤੁਸੀਂ ਬਾਜ਼ਾਰ ਚਲ ਜਾਓ, ਰੇਹੜੀਆਂ ਵਾਲੇ ਗਲ ਪੈਂਦੇ ਨੇ।
ਮਨੀ ਜੀ, ਇਹ ਸਾਰੇ ਆਪਣੇ ਪੰਜਾਬੀ ਭਰਾ ਹੈਗੇ ਵਿਚਾਰੇ।
ਗੱਲ ਸੁਣੋ।
ਤਾਂ ਮੇਰੀ ਤਾਂ ਪਹਿਲੇ ਦਿਨ ਤੋਂ ਇਹਨਾਂ ਦੇ ਹਮਦਰਦੀ ਇਹਨਾਂ ਨਾਲ ਹੈ ਵਿਚਾਰਿਆਂ ਨਾਲ, ਔਰ ਮੈਂ ਇਹਨਾਂ ਨੂੰ ਬੜੇ ਤਰੀਕੇ ਨਾਲ ਤਰਤੀਬ ਨਾਲ ਲਵਾਈ ਰੇਹੜੀ ਇਹਨਾਂ ਦੀ, ਸਾਰਿਆਂ ਦੇ ਕੋਲ ਖੜਾ ਗਿਆ ਵੀ ਉਹ ਸਾਰੀ ਪਾਰਕਿੰਗ ਖਾਲੀ ਹੋ ਗਈ। ਉੱਥੇ ਕੀ ਹੋਇਆ ਫਿਰ, ਉੱਥੇ ਉਹਨਾਂ ਦੇ ਆਲੇ ਦੁਆਲੇ ਦੋ ਤਿੰਨ ਰੇਹੜੀਆਂ ਹੋਰ ਲੱਗਣੀ ਸ਼ੁਰੂ ਹੋ ਗਈਆਂ ਥਲੀ ਜੀ, ਉਹ ਜਿਹੜੀਆਂ ਕਿ ਉਹ ਲੋਕੀ ਬਾਰ-ਬਾਰ ਕਹਿੰਦੇ ਰਹੇ ਮੈਨੂੰ, ਕਹਿੰਦੇ ਵੀ ਰਹੇ ਉਹ, ਔਰ ਉਹਨੂੰ ਜਾ ਕੇ ਮੈਂ ਰਿਕੁਐਸਟ ਕਰਦਾ ਰਿਹਾ, ਭਰਾਵਾ ਇੱਥੋਂ ਰੇਹੜੀ ਚੁੱਕ ਲੈ, ਫਿਰ ਤੇਰੇ ਤੰਗ ਪੈ ਗਏ। ਤਾਂ ਉਹ ਪਤਾ ਨਹੀਂ ਉਹਦੇ ਮਨ 'ਚ ਕੀ ਸੀ, ਉਹ ਸ਼ਾਇਦ ਨਹੀਂ ਚੱਕੀ ਉਥੋਂ। ਉਹ ਤੇ ਉੱਥੇ ਇੱਕ ਭੈਣ ਜੀ ਸਾਡੇ ਹੈਗੇ ਆ, ਉਹ ਕਹਿੰਦੇ ਮੈਨੂੰ ਜ਼ਿਆਦਾ ਇਹਦਾ ਅਸਰ ਹੁੰਦਾ। ਉਹ ਬਾਰ-ਬਾਰ ਡੀਸੀ ਸਾਹਿਬ ਕੋਲ ਜਾਂਦੇ ਆ, ਉਹ ਡੀਸੀ ਸਾਹਿਬ ਉੱਦਾਂ ਫਿਰ ਈਓ ਸਾਹਿਬ ਨੂੰ ਕਹਿੰਦੇ ਆ, ਈਓ ਸਾਹਿਬ ਅੱਗੇ ਮੁਲਾਜ਼ਮਾਂ ਨੂੰ ਕਹਿੰਦੇ ਆ, ਮੁਲਾਜ਼ਮਾਂ ਨੇ ਜਿਹੜਾ ਕਰਿਆ ਇਹ ਕਰਿਆ ਤਾਂ ਇਹ ਆਪਣਾ ਇਹਨਾਂ ਦੇ ਈਓ ਸਾਹਿਬ ਦੇ ਕਹਿੰਦੇ।
ਚੰਗੀ ਗੱਲ ਹੈ, ਕਰਨਾ ਚਾਹੀਦਾ ਜੇ ਕਿਤੇ ਗੈਰ ਕਾਨੂੰਨੀ, ਪਰ ਸਾਰਾ ਹੀ ਹੋਣਾ ਚਾਹੀਦਾ ਜੀ,
ਨਹੀਂ, ਅਸੀਂ ਨਹੀਂ ਕਹਿੰਦੇ।
ਨਹੀਂ ਕਰਨਾ ਨਹੀਂ ਚਾਹੀਦਾ। ਮੈਂ ਨਹੀਂ ਕਰਨਾ, ਮੈਂ ਚੰਗੀ ਨਹੀਂ ਕਹਿੰਦਾ ਇਹਨੂੰ, ਚੰਗਾ ਨਹੀਂ ਕਹਿੰਦਾ, ਮੈਂ ਨਹੀਂ
ਕੰਪਲੀਟ ਹੀ ਹੋਣਾ ਚਾਹੀਦਾ। ਨਹੀਂ ਜੇ, ਨਹੀਂ ਨਹੀਂ ਜੇ
ਨਹੀਂ, ਅਸੀਂ ਤਾਂ ਕਹਿੰਦੇ ਸਾਰੇ ਸਿਸਟਮ ਸਾਫ਼ ਕਰ ਲਓ ਜੀ, ਸਾਰਾ ਹੀ ਹੋਣ ਜਦੋਂ ਗੱਲ ਹੋਈ ਹੈ।
ਚੰਗਾ ਕਹਿੰਦਾ ਇਹਨੂੰ, ਮੈਂ ਚੰਗਾ ਨਹੀਂ ਕਹਿੰਦਾ, ਮੈਂ ਇਹਨੂੰ ਚੰਗਾ ਨਹੀਂ ਕਹਿੰਦਾ, ਮੈਂ ਇਹਨੂੰ ਚੰਗਾ ਨਹੀਂ ਕਹਿੰਦਾ, ਕਿਉਂਕਿ ਮੈਂ ਤਾਂ ਇਹ ਕਹਿੰਦਾ ਵੀ ਹਰ ਬੰਦੇ ਨੂੰ ਰੋਟੀ ਖਾਣੀ ਚਾਹੀਦੀ ਯਾਰ।
ਇਹ
ਆਪਾਂ ਇਹਨੂੰ ਤਰਤੀਬ
ਸਤਿਆਲ ਸਾਹਿਬ, ਇਹ ਵੀ ਦੁਕਾਨਾਂ ਲੈਣਗੇ ਜੀ, ਇਹ ਵੀ ਸ਼ੋਰੂਮ ਲੈਣਗੇ, ਕਰਨਗੇ।
ਆਪਾਂ ਇਹਨੂੰ ਤਰਤੀਬ ਨਾਲ, ਹਾਂ, ਆਪਾਂ ਇਹਨੂੰ,
ਇਹਨਾਂ ਨੂੰ ਆਪਣੇ ਤਰੀਕੇ ਸਿਰ ਕਰਨਾ ਚਾਹੀਦਾ ਹੈ। ਇਹ ਟੈਕਸ ਪੇ ਕਰਨ ਜੀ, ਇਹ ਵੀ ਆਪਣਾ ਸਾਰਾ ਕੁਝ ਕਰਨ, ਕਾਨੂੰਨ ਸਿਸਟਮ ਦੇ ਮੁਤਾਬਕ ਸਾਰਾ ਕੁਝ ਚੱਲੇ। ਅਸੀਂ ਇਹਨਾਂ ਦੇ ਹੱਕ 'ਚ ਜੇ ਖੜ ਗਏ ਤਾਂ ਤੁਹਾਨੂੰ ਕਿਹੋ ਤੁਸੀਂ, ਪਰ ਕੱਲਾ ਇਹਨਾਂ ਨਾਲ ਜਦੋਂ ਹੁੰਦਾ ਜੀ ਫੇਰ ਦੁੱਖ ਲੱਗਦਾ।
ਪਰ ਇੱਕ ਪਾਸੇ ਨਾ ਹੋਵੇ ਜੀ ਧੱਕਾ।
ਮੈਂ ਉਹੀ ਕਹਿ ਰਿਹਾ, ਰੇਹੜੀਆਂ ਸਾਰੇ ਰੋਪੜ 'ਚ ਲੱਗੀਆਂ, ਸਾਰੇ ਸ਼ਹਿਰ 'ਚ ਲੱਗੀਆਂ, ਸਾਰੇ ਪੰਜਾਬ 'ਚ ਨੇ, ਪੂਰੇ ਹਿੰਦੁਸਤਾਨ 'ਚ ਨੇ ਔਰ ਪੂਰੇ ਵਰਲਡ 'ਚ ਰੇਹੜੀ ਲੱਗਦੀ ਹੁੰਦੀ ਆ। ਪਰ ਮੈਂ ਕਹਿਣਾ ਬਈ ਜਿਹੜਾ ਜਿਹੜਾ ਜਿੱਥੇ ਕੋਈ ਦਿੱਕਤ ਕਿਸੇ ਸ਼ੋਰੂਮ ਨੂੰ ਹੈਗੀ ਆ, ਆਪਾਂ ਉਹਦੇ ਨਾਲ ਬੈਠ ਕੇ ਮਸਲਾ ਹੱਲ ਕਰ ਲੈਣਾ ਸੀਗਾ। ਔਰ ਮੈਂ ਤਾਂ ਲੱਗਿਆ ਪਿਆ ਸੀਗਾ ਭਾਜੀ, ਮੈਂ ਤਾਂ ਇਹਨਾਂ ਕੋਲ ਬਾਰ-ਬਾਰ ਜਾਂਦਾ। ਇੱਥੇ ਵੋਹਰਾ ਸਾਹਿਬ ਇੱਕ ਹੈਗੇ ਆ, ਉਹ ਵਿਚਾਰੇ ਮੈਨੂੰ ਕੋਈ ਦਿੱਕਤ ਹੋਈ ਮੈਨੂੰ ਬੁਲਾ ਲਿਆ ਕਰਦੇ ਆ, ਤੇ ਉਹ ਦੋ ਚਾਰ ਸ਼ੋਰੂਮ ਵਾਲੇ ਹੋਰ ਮੇਰੇ ਜਿਹੜੇ ਵਾਕਫ ਹੈਗੇ, ਮੈਨੂੰ ਬੁਲਾ ਲੈਂਦੇ ਆ, ਉਹ ਆਪਾਂ ਉਹਨਾਂ ਨਾਲ ਬੈਠ ਕੇ ਮਸਲਾ ਉਹਨਾਂ ਨਾਲ ਹੱਲ ਕਰ ਦਿੰਦੇ ਸੀਗੇ। ਪਰ ਹੁਣ ਆ ਤਾਂ ਇੱਕਦਮ ਅਚਨਚੇਤ ਹੀ ਆ ਜਿਹੜਾ ਹੋਇਆ ਹੈ ਤਾਂ ਸਾਲਾ ਹੋਇਆ, ਤਾਂ ਮੈਂ ਤਾਂ ਇਹਨੂੰ ਮਾੜਾ ਕਹੂੰਗਾ, ਇਹ ਨਹੀਂ ਸੀ ਹੋਣਾ ਚਾਹੀਦਾ।
ਨਹੀਂ, ਤੁਸੀਂ ਇਹ ਦੱਸੋ ਜੀ,
ਹੁਣ ਉਹ ਖੜੇ ਵੀ ਨਹੀਂ ਜੀ, ਟਰਾਲੀਆਂ ਭਜਾ ਲੈ ਗਏ ਜੀ ਆਪਣੀਆਂ ਜੀ ਚੱਕ ਕੇ ਜੀ। ਉਹ ਆ ਸਾਡੇ ਕੋਲ ਵੀਡੀਓ ਜੀ, ਅਸੀਂ ਰੋਕੀ ਵੀ ਜਾਂਦੇ ਜੀ ਕਿ ਟਰਾਲੀ ਜੀ ਉੱਥੇ ਲੈ ਗਏ ਜੀ ਉਹ ਰੇਹੜੀ।
ਮੈਂ ਉਹੀ ਕਹਿੰਦਾ, ਚਲੋ ਫਿਰ ਜਿਹੜੇ ਇਹਨਾਂ ਨੇ ਜਿਹੜੇ ਮਿਊਨਿਸਪੈਲਿਟੀ ਦੇ ਜਿਹੜੇ ਵਰਕਰ ਹੈ, ਇਹਨਾਂ ਦਾ ਆਪਣੇ ਅਫਸਰ ਦੇ ਹੁਕਮ ਮੰਨਣਾ ਨਾ।
ਸਰ, ਪਰ ਇਹ ਕਹਿੰਦੇ ਜੀ ਅਸੀਂ ਇਹਨਾਂ ਨੂੰ ਬਹੁਤ ਵਾਰ ਕਿਹਾ, ਪਰ ਤੁਸੀਂ ਇਹ ਦੱਸੋ ਜੀ, ਇਹ ਇੱਕ ਅਧਿਕਾਰੀ ਨੇ ਜੀ, ਕੀ ਕਾਨੂੰਨ ਦੇ ਵਿੱਚ ਵਰਬਲੀ ਦੀ ਕੋਈ ਹੈਗੀ ਹੈ ਜੀ ਕੋਈ ਰਿਕਾਰਡ ਦੇ ਵਿੱਚ ਕੋਈ ਇਹਨਾਂ ਨੂੰ ਵਿਚਾਰਿਆਂ ਨੂੰ ਕੋਈ ਨੋਟਿਸ ਕੱਢੇ ਹੋਣ? ਕੋਈ ਕੁਝ ਨਹੀਂ ਕਰਿਆ ਜੀ।
ਭਾਜੀ ਨੋਟਸ ਦੇਖੋ, ਇਹ ਤਾਂ ਦਿਖਦਾ ਤਾਂ ਆਪਾਂ ਨੂੰ ਹੈ ਹੀ ਨਾ, ਰੇਹੜੀਆਂ ਖੜੀਆਂ ਤਾਂ।
ਹਾਂਜੀ,
ਮੇਰੀ ਗੱਲ ਸੁਣਿਓ, ਕੋਈ ਗੱਲ ਹੈ ਨਹੀਂ ਸੀ, ਸਾਰਾ ਕੰਮ ਠੀਕ ਹੋ ਗਿਆ ਸੀ ਇਹਨਾਂ ਦਾ, 2-3 ਮਹੀਨੇ ਤੋਂ ਵਧੀਆ ਕੰਮ ਚੱਲੀ ਜਾ ਰਿਹਾ ਸੀ ਇੱਥੇ। ਜਿਹੜੇ ਤੋਂ ਰੇਹੜੀਆਂ ਸਾਰੀਆਂ ਇਸ ਪਾਸੇ ਚੱਕ ਕੇ ਲੱਗ ਗਈਆਂ। ਉਹ ਕੀ ਹੋਇਆ ਥਲੀ ਸਾਹਿਬ, ਇਹਨਾਂ ਨੇ ਰੇਹੜੀਆਂ ਫੇਰ ਉੱਥੇ ਚੱਕ ਚੱਕ ਕੇ ਨਾ ਬਾਰ-ਬਾਰ ਉੱਥੇ ਆਪਣੇ, ਜਾਂ ਤਾਂ ਬੰਦਾ ਇਰੀਟੇਟ ਹੋ ਜਾਂਦਾ। ਇੱਕ ਬੰਦਾ ਤੁਹਾਡੇ ਦੇਖੋ, ਇੱਕ ਬੰਦੇ ਨਾਲ ਆਪਾਂ ਕਰ ਰਹੇ ਹਾਂ, ਕੰਮ ਕਰ ਰਹੇ ਹਾਂ, ਅਸੀਂ ਉਹਦੀ ਗੱਲ ਨਹੀਂ ਮੰਨ ਰਹੇ, ਉਸ ਤੋਂ ਬਾਅਦ ਆਪਾਂ ਉਹਨੂੰ ਹੋਰ ਇਰੀਟੇਟ ਕਰ ਰਹੇ ਹਾਂ, ਤੇ ਫਿਰ ਉਸ ਤੋਂ ਬਾਅਦ ਫਿਰ ਆਪਾਂ ਸੈਟਅਪ ਵੀ ਆਪਾਂ ਵਧਾ ਰਹੇ ਹਾਂ, ਆਪਣਾ ਆਲਾ ਦੁਆਲਾ ਠੀਕ ਕਰ ਰਹੇ ਹਾਂ। ਤੇ ਉਹ ਇਹ ਬਿਲਕੁਲ ਇਹ ਗੱਲਾਂ ਦੋਨੋਂ ਪਾਸੇ ਮਾੜੀ ਹੋਈ ਗੱਲ ਭਾਜੀ, ਮੈਂ ਤਾਂ ਇਹ ਕਹਿੰਦਾ ਨਹੀਂ ਸੀ ਹੋਣੀ ਚਾਹੀਦੀ। ਇਹ ਬੰਦੇ ਹਾਂ,
ਜਿਹਨੇ ਭਾਜੀ ਖਾਣਾ ਹੈ ਨਾ ਕੋਈ ਚੀਜ਼, ਉਹਨਾਂ ਤਾਂ ਕਿਸੇ ਨੂੰ ਲੱਭ ਕੇ ਵੀ ਚੱਲ ਜਾਣਾ। ਇਹਨਾਂ ਕੋਲ ਜੇ ਕਿਸੇ ਨੇ ਖਾਣ ਆਉਣਾ ਜੀ, ਉਜਾੜ 'ਚ ਖੜਾ ਦਿਓ ਭਾਵੇਂ।
ਮੈਂ ਇੱਕ ਹੋਰ ਗੱਲ ਕਿਹਾ ਕਰਦਾ, ਇੱਥੇ ਐਡੇ ਐਡੇ ਵੱਡੇ ਸ਼ੋਰੂਮ ਹੈ ਥਲੀ ਜੀ, ਮੋਟੀ ਜਿਹੀ ਗੱਲ ਹੈ, ਜਿਸ ਬੰਦੇ ਨੇ 40 ਰੁਪਏ ਦੀ ਚੀਜ਼ ਖਰੀਦਣੀ ਹੈ ਉਹ ਰੇਹੜੀ ਤੇ ਜਾਊਗਾ, ਜਿਸ ਬੰਦੇ ਨੇ 400 ਦੀ ਖਾਣੀ ਸ਼ੋਰੂਮ ਜਾਊਗਾ, ਆਪਣੇ ਹੋਟਲ ਜਾਊਗਾ, ਰੈਸਟੋਰੈਂਟ ਜਾਊਗਾ।
ਉਹ ਸ਼ੋਰੂਮ ਜਾਊਗਾ ਜੀ। ਇਹ ਤਾਂ ਆਪਣੀ ਪ੍ਰਾਇੋਰਟੀ ਹੈ
ਉਹ 400 ਵਾਲਾ ਬੰਦਾ ਜਿਹੜੇ 400 ਬੰਦੇ ਨੇ ਖਰਚਣਾ, ਉਹ ਬੰਦਾ 40 ਰੁਪਏ ਕਿਉਂ ਖਰਚੂਗਾ ਜੀ? 40 ਵਾਲਾ 400 ਨਹੀਂ, ਉਹਦੀ ਕਪੈਸਿਟੀ ਇੱਕ ਵਿਚਾਰਾ ਨਹੀਂ ਜਾ ਸਕਦਾ। ਇਹ ਤਾਂ ਹਰ ਬੰਦੇ ਦੀ ਡਿਮਾਂਡ ਪੂਰੀ ਕਰ ਰਹੇ ਸੀਗੇ, ਪਰ
ਸ਼ੋਰੂਮ ਵਾਲਾ ਜਿਹਨੇ ਸ਼ੋਰੂਮ 'ਚ ਜਾਣਾ, ਉੱਥੇ ਬੈਠ ਕੇ ਜਾਣਾ, ਉਹਨਾਂ ਇਹ ਨਹੀਂ ਕਹਿਣਾ ਵੀ ਮੈਂ ਫਿਰ ਰੋੜੀ ਪਰੇ ਖਾ ਲੈਂਦਾ, ਉਹਨਾਂ ਉੱਥੇ ਹੀ ਜਾਣਾ।
ਬਾਈ ਜੀ। ਇਹ ਬੇਸਿਕਲੀ ਇਹ ਗਰੀਬਾਂ ਦੇ ਸਹਾਰੇ ਆ। ਗਰੀਬਾਂ ਦੇ ਬੱਚੇ ਆ ਨਾ, ਉਹ ਸੋਚਦੇ ਵੀ ਡੈਡੀ ਕੋਈ ਖਾਣ ਜਾਣਾ ਬਾਹਰ, ਲੈ ਚੱਲੋ। ਉਹ ਫਿਰ ਆਪਣੇ ਪੁੱਤਾਂ ਨੂੰ ਇਹਨਾਂ ਕੋਲ ਲੈ ਕੇ ਆਉਂਦੇ ਆ। ਉਹਨਾਂ ਦੀ ਜੇਬ ਅਲਾਉ ਕਰਦੀ ਹੈ ਵੀ 40 ਰੁਪਏ 'ਚ ਮੈਂ ਆਪਣੇ ਬੱਚਿਆਂ ਨੂੰ ਖੁਸ਼ ਕਰ ਸਕਾਂ। ਇੱਥੇ ਉਹਨਾਂ ਦੀ ਖੁਸ਼ੀਆਂ ਹੁੰਦੀਆਂ ਬੱਚਿਆਂ ਦੀਆਂ। ਮੈਂ ਇੱਕ ਛੋਟਾ ਜਿਹਾ ਹੁੰਦਾ ਨਾ ਇੱਕ ਵਾਰੀ, ਮੈਨੂੰ ਪਤਾ ਬਾਈ ਅਸੀਂ ਵੀ ਗਰੀਬੀ ਰਹੇ, ਕਿਸੇ ਦੀ ਖੁਸ਼ੀਆਂ ਨੂੰ ਕੋਈ ਨਹੀਂ ਆਂਕ ਸਕਦਾ।
ਮਾੜਾ ਹੋਇਆ।
ਮੈਂ ਇੱਕ ਵਾਰੀ ਪਤੰਗ ਉਡਾਉਂਦਾ ਸੀ, ਮੇਰੇ ਕੋਲ ਉਹੀ ਮਾਤੜ ਇੱਕੇ ਪਤੰਗ ਮਿਲਿਆ ਸੀ ਮੁਸ਼ਕਿਲ ਨਾਲ ਰੋ ਪਿੱਟ ਕੇ। ਇੱਕ ਅਮੀਰ ਜਾਦੇ ਨੇ ਮੇਰਾ ਪਤੰਗ ਕੱਟਤਾ, ਮੈਨੂੰ ਪਤਾ ਸੀ ਮੈਨੂੰ ਕਿੰਨੀ ਦੁਖੀ ਹੋਈ, ਦੁੱਖ ਹੋਇਆ।
ਮੇਰੀ ਸਾਰੀ ਖੁਸ਼ੀਆਂ ਚਲ ਗਈਆਂ ਉਹਦੇ ਨਾਲ, ਠੀਕ ਆ ਨਾ? ਇਹ ਉਹ ਗਰੀਬਾਂ ਦੀਆਂ ਖੁਸ਼ੀਆਂ ਏ ਜਿਨ੍ਹਾਂ ਦੇ ਕੋਲ ਵਿਚਾਰਿਆਂ ਕੋਲ ਪੈਸਾ ਨਹੀਂ।
ਖਲੀ ਜੀ, ਫੇਰ ਵੀ ਆਪਾਂ ਹਾਲੇ ਮਨ ਨਹੀਂ ਢਾਉਂਦੇ, ਨਾ ਆਪਾਂ ਦਿਲ ਛੋਟਾ ਕਰਦੇ ਹਾਂ। ਆਪਾਂ ਤਾਂ ਲੜਾਈ ਲੜਨ ਵਾਲੇ ਯੋਧੇ ਹਾਂ। ਆਪਾਂ ਫੇਰ ਵੀ ਉਹਨਾਂ ਨੂੰ ਰਿਕੁਐਸਟ ਕਰਾਂਗੇ, ਮਨਾਵਾਂਗੇ ਆਪਾਂ ਉਹਨਾਂ ਨੂੰ। ਮੈਂ ਜਾ ਕੇ ਤਰੀਕੇ ਨਾਲ ਮਨਾਉਂਦਾ ਹਾਂ, ਮਨਾਉਣ ਦੀ ਕੋਸ਼ਿਸ਼ ਕਰੂੰਗਾ ਪੂਰੀ ਬਈ ਵੀ ਭਲੇ ਲੋਕੋ, ਇਹ ਤੁਹਾਡੇ ਭੈਣ ਭਰਾ ਹੀ ਹੈਗੇ ਆ, ਇਹਨਾਂ ਨੂੰ। ਮਾਮਾ ਸਤਿ ਸ਼੍ਰੀ ਅਕਾਲ।
ਗੱਲ ਇਹ ਰਾਜੂ ਵੀ ਅਸੀਂ ਇਹਨਾਂ ਨੇ ਇਹ ਵੀ ਕਹੋ ਵੀ ਇਹ ਕੀਮਤ ਦਿੱਤੀ ਵੀ ਅਸੀਂ ਪਰਚੇਜ਼ ਦਾ, ਸਾਡੀ ਰਜਿਸਟਰੀਆਂ ਦੇਖਣ 25 ਬਾਈ ਸਮਝੀ, ਇਹ 16 ਬਾਈ 8.25 ਫੁੱਟ ਇੱਧਰ ਕਾਰਨ ਇਹਦੇ ਪੈਸੇ ਦਿੱਤੇ ਹੋਏ ਅਸੀਂ, ਸਾਡੇ ਕੋਲ ਰਜਿਸਟਰੀ ਹੈ।
ਹਾਂ ਮਾਮਾ, ਹਾਂਜੀ, ਹਾਂ ਹਾਂ, ਬਰਾਂਡੇ ਨਾਲ ਹੈ। ਹਾਂ, ਹਾਂਜੀ ਹਾਂਜੀ ਹਾਂਜੀ, ਹਾਂ, ਪੈਸੇ ਪੈਸੇ ਪੇ ਕਰਿਓ, ਪੇ ਕਰਿਓ।
ਫਿਰ ਪੈਸੇ ਲੈ ਕੇ ਰਜਿਸਟਰੀ ਜਦ ਮਾਲਕ ਹੈ, ਇਹ ਕਿਵੇਂ ਕਹਿੰਦੇ ਚੱਕੋ?
ਹਾਂ, ਉਹੀ ਤਾਂ ਕਹਿ ਰਿਹਾ, ਉਹੀ ਤਾਂ ਕਹਿ ਰਿਹਾ।
ਹੈਂ, ਬਸ ਪ੍ਰਧਾਨ ਨਾਲ ਵੀ ਗੱਲ ਕਰਦੇ ਹੈ ਤਾਂ ਮਾੜੀ ਗੱਲ ਹੈ ਨਾ।
ਮਤਲਬ ਕਿ ਮਾੜੀ ਗੱਲ ਹੋਈ ਜੋ ਹੋਇਆ, ਮਾੜਾ ਹੀ ਮਾੜਾ ਹੋਇਆ, ਮਾੜਾ ਹੋਇਆ ਮਾਮਾ, ਮਾੜਾ ਹੋਇਆ, ਮਾੜਾ ਮਾੜਾ ਹੀ ਹੋਇਆ।
ਹੈਂ, ਨਹੀਂ, ਜਿਨ੍ਹਾਂ ਨੇ ਪੈਸੇ ਦੇ, ਇਹ ਸਾਡੀ ਰਜਿਸਟਰੀ ਹੈ, ਦੇਖੋ हमने इसके पैसे दिए हैं सरदार जी। ये 16 16.25 फुट ऐसे है तो 8.25 फुट ऐसे है, ठीक है। ਕਾਰਨ ਕੇ ਪੈਸੇ ਅਲੱਗਾ दिए हैं। तो जब ਰਜਿਸਟਰੀਆਂ ਹੋਈਆਂ ਫਿਰ ਅਸੀਂ ਮਾਲਕ ਹਾਂ, ਇਹ ਸਾਨੂੰ ਕਿਵੇਂ ਚੱਕਦੇ?
ਬਰਾਂਡੇ ਕਿਹੜੀ ਦੀ ਤੁਹਾਡੀ ਕਿਹੜੀ?
ਬਰਾਂਡੇ ਵਾਲੀ ਗੱਲ ਕਰਦੇ, ਇਹਦੀ ਆਹ ਰਜਿਸਟਰੀ ਦਿੱਤੀ, ਰਜਿਸਟਰੀ ਸਾਡੀ ਦੇਖੋ, ਸਾਡੀਆਂ ਰਜਿਸਟਰੀਆਂ ਦੇਖ ਲਓ, ਸਾਰੇ ਨੇ ਦੇਖ ਲਓ, ਚਾਹੇ ਇਹਦੀ ਪੇਮੈਂਟ ਕਰੀ ਵੀ ਹੈ।
ਰਜਿਸਟਰੀ ਨਾ ਹੋਇਆ ਕੋਈ, ਰਜਿਸਟਰੀ ਨਾ ਕੋਈ।
ਨਹੀਂ ਸਰਦਾਰ ਬਾਊ ਜੀ, ਸਿੱਧੀ ਜਿਹੀ ਗੱਲ ਆ ਵੀ ਸਾਰੇ ਸੁਖੀ ਬਸੋ, ਸਾਰੇ ਆਨੰਦ ਲਓ,
ਹਾਂ
ਹਾਂ ਬਿਲਕੁਲ
ਇਹ ਰੌਲਾ ਤਾਂ ਹੈ ਹੀ ਨਹੀਂ ਕੋਈ। ਤੁਹਾਡੇ ਕਰਮਾਂ ਦਾ ਤੁਸੀਂ ਖਾਣਾ ਬਾਊ ਜੀ, ਕਿਸੇ ਦਾ ਕਿਸੇ ਨੇ ਖਾਣਾ, ਸਭ ਨੇ ਆਪਣਾ ਆਪਣਾ ਖਾਣਾ ਜੀ।
ਹਾਂ, ਇਹ ਫਿਰ ਕਿਉਂ ਚੱਕਦੇ ਨੇ, ਕਿਉਂ ਤੰਗ ਕਰਦੇ ਨੇ?
ਭਾਜੀ, 7-8 ਮਹੀਨੇ ਹੋਏ ਆ ਇਹ ਰੇਹੜੀਆਂ ਲੱਗਦੇ ਨੂੰ। ਉਹਨਾਂ ਤੋਂ ਪਹਿਲਾਂ ਵੀ ਸ਼ੋਰੂਮ ਚੱਲਦੇ ਸੀਗੇ, ਉਹਨਾਂ ਤੋਂ ਪਹਿਲਾਂ ਵੀ ਕੋਈ ਬਹੁਤਾ ਇੱਥੇ ਵਾਕਿੰਗ ਨਹੀਂ ਸੀ। ਰੇਹੜੀਆਂ ਲੱਗਣ ਨਾਲ, ਮੰਡੀ ਲੱਗਣ ਨਾਲ ਇੱਥੇ ਵਾਕਿੰਗ ਬਹੁਤ ਜ਼ਿਆਦਾ ਵਧੀ ਹੈ ਤੇ ਕਸਟਮਰ ਵੀ ਵਧੀਆ ਤੇ ਮਾਰਕੀਟ ਦੀ ਅਪ ਹੋਈ ਹੈ ਮਾਰਕੀਟ ਸਾਡੀ।
ਬਾਈ ਇਹ ਰੇਹੜੀਆਂ ਦੀ ਕਿਸਮਤ ਨਾਲ ਪਤਾ ਨਹੀਂ ਕਿੰਨਿਆਂ ਦੀ ਕਿਸਮਤ ਚਮਕਦੀ ਇੱਥੇ, ਇਹਨਾਂ ਕਰਕੇ ਕਿੰਨਾ ਇੱਥੇ ਬਿਜ਼ਨਸ ਆ ਰਿਹਾ। ਇਹ ਮੈਨੂੰ ਲੱਗਦਾ ਸ਼ੋਰੂਮ ਵਾਲੇ ਸਮਝ ਕੇ ਨਹੀਂ ਰਾਜੀ ਇਸ ਚੀਜ਼ ਨੂੰ। ਇੱਥੇ ਮੰਡੀ ਲੱਗਦੀ ਸੀ, ਮੰਡੀ ਚ ਖਾ ਕੇ
ਪਰ ਬਾਬੂ ਜੀ ਜਿਹੜਾ ਕਹਿੰਦੇ ਨੇ ਇਹਦੇ ਵਿੱਚ ਜਿਹੜੀ ਬਾਈ ਆ 5 ਫੁੱਟ ਦੀ ਛੱਡੀ ਹੋਈ ਨਾ ਜਗ੍ਹਾ, 3 4 4 5 ਫੁੱਟ, ਇਹ ਨਹੀਂ ਇਹਨਾਂ ਦੀ ਰਜਿਸਟਰੀ 'ਚ ਹੈਗੀ।
ਉਹ ਨਹੀਂ ਹੈਗੀ, ਪਰ ਜਦੋਂ ਪ੍ਰੇਮ ਮੁਹੱਬਤ ਨਾਲ ਕੰਮ ਚੱਲ ਰਿਹਾ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ।
ਹਾਂ, ਉਹ ਠੀਕ ਹੈ, ਹਾਂ ਠੀਕ ਹੈ, ਆਪਾਂ ਨਹੀਂ ਕਹਿੰਦੇ, ਹੁਣ ਤੱਕ ਆਪਾਂ ਨੇ ਕਿਹਾ
ਅਸੀਂ ਨਹੀਂ ਕਹਿੰਦੇ
ਭਾਜੀ ਕਮੇਟੀ ਦੇ ਨੀਚੇ ਹੀ ਨਾ,
ਨਹੀਂ, ਪਰ ਜਦੋਂ ਗਰੀਬਾਂ ਦੇ ਉੱਤੇ ਡਾਕਾ।
ਕਾਨੂੰਨ ਨੂੰ।
ਹਾਂਜੀ ਬਾਈ।
ਕਮੇਟੀ ਦੇ ਨੀਚੇ ਹੀ, ਕਮੇਟੀ ਦੇ ਨੀਚੇ ਹੀ ਨਾ ਭਾਜੀ ਰੇਹੜੀਆਂ ਲੱਗਦੀਆਂ। ਇਹ ਜਿਹੜੇ ਕਮੇਟੀ ਵਾਲੇ ਵੀਰ ਆਏ ਸਾਡੇ, ਇਹਨਾਂ ਦੇ ਬਿਲਕੁਲ ਨੀਚੇ ਉਤਰਦੇ ਸਾਰ ਹੀ ਰੇਹੜੀਆਂ ਘੱਟੋ ਘੱਟ 7-8 ਰੇਹੜੀਆਂ ਲੱਗਦੀਆਂ, ਉਹ ਨਹੀਂ ਦਿਖੀਆਂ।
ਸਰ, ਕੀ ਕਾਰਵਾਈ ਹੋਈ ਹੈ, ਕਿਉਂ ਹੋਈ ਹੈ ਜੀ?
ਦੇਖੋ, ਇਹਨਾਂ ਦਾ ਆਪਸੀ ਡਿਸਪਿਊਟ ਹੈ ਕੋਈ ਸ਼ੋਰੂਮ ਤੇ ਰੇਹੜੀਆਂ ਵਾਲਿਆਂ ਦਾ, ਠੀਕ ਹੈ। ਇਹਨਾਂ ਦੇ ਹੀ ਬਾਰ-ਬਾਰ ਕੰਪਲੇਂਟ ਆਉਣ ਤੋਂ ਬਾਅਦ ਵਰਬਲੀ ਕਈ ਵਾਰੀ ਕਹਿ ਚੁੱਕੇ ਇਹਨਾਂ ਨੂੰ ਵੀ ਇੱਥੋਂ ਆਪਣਾ ਭਾਈ ਕੋਈ, ਮੋਸਟਲੀ ਤਾਂ ਇਹੋ ਜਿਹੇ ਨੇ ਜਿਨ੍ਹਾਂ ਦੇ ਪਿੱਛੇ ਸ਼ਾਪਸ ਵਗੈਰਾ ਹੈਗੀਆਂ ਨੇ ਰੇਹੜੀ ਵਾਲਿਆਂ ਦੀਆਂ, ਠੀਕ ਹੈ। ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਜਦੋਂ ਨਹੀਂ ਹਟ ਰਹੇ, ਪਿੱਛੇ ਹੋ ਰਹੇ ਜਾਂ ਕਿਤੇ ਆਪਣੀ ਢੁਕਵੀਂ ਥਾਂ ਤੇ ਨਹੀਂ ਜਾ ਰਹੇ, ਤਾਂ ਇਹਨਾਂ ਤੇ ਇਹ ਕਾਰਵਾਈ ਕਰਨੀ ਪਈ।
ਸਰ, ਇੱਕ ਮੇਰਾ ਛੋਟਾ ਜਿਹਾ ਸਵਾਲ ਆ, ਤੁਸੀਂ ਵੀ ਆਪਣੇ ਭਰਾ ਹੋ, ਤੁਸੀਂ ਆਪਣੇ ਅਹੁਦੇ ਦੇ ਉੱਤੇ ਹੋ ਜੀ, ਇਹ ਕਾਰਵਾਈ ਉਦੋਂ ਹੀ ਹੁੰਦੀ ਜਦੋਂ ਕੋਈ ਸ਼ਿਕਾਇਤ ਕਰੇ ਜਾਂ ਆਪਣੇ ਆਪ ਵੀ ਕੌਂਸਲ?
ਕੋਈ ਨੋਟਿਸ ਲੈਂਦੀ ਹੈ ਜੀ?
ਸੁਣੋ ਮੇਰੀ ਗੱਲ, ਇਹੀ ਹੁੰਦਾ ਵੀ ਜੇ ਕੋਈ ਕੰਪਲੇਂਟ ਆਉਂਦੀ ਹੈ ਤਾਂ ਕਾਰਵਾਈ ਕਰਨੀ ਪੈਂਦੀ ਹੈ, ਪਰ ਨਹੀਂ ਤਾਂ ਕੌਂਸਲ ਦੀ ਵੀ ਡਿਊਟੀ ਬਣਦੀ ਹੈ ਵੀ ਜੇ ਕੋਈ ਕਿਸੇ ਪਬਲਿਕ ਅਦਾਰੇ ਤੋਂ ਬਾਹਰ ਨਜਾਇਜ਼ ਤੌਰ ਤੇ ਖੜਾ ਰੇਹੜੀ ਰੂੜੀ ਵਾਲਾ ਤਾਂ ਉਹਨੂੰ ਰੋਕਿਆ ਜਾਵੇ।
ਜਿਹੜੀ ਸਾਰੇ ਬਾਜ਼ਾਰ 'ਚ ਸਰ ਨਜਾਇਜ਼ ਕਬਜ਼ੇ ਆ ਜੀ, ਉੱਪਰ ਲੰਘਿਆ ਵੀ ਨਹੀਂ ਜਾ ਰਿਹਾ।
ਸਰ, ਜੇ ਅਸੀਂ ਹੁਣੇ, ਮੈਂ ਮੰਨ ਲਓ ਅਸੀਂ ਤੁਹਾਨੂੰ ਹੁਣੇ ਕੰਪਲੇਂਟ ਦੇ ਦਿੰਦੇ ਆ, ਸ਼ਿਕਾਇਤ ਦਿੰਦੇ ਆ ਵੀ ਬਾਜ਼ਾਰ ਦੇ ਵਿੱਚ ਭਾਈ ਇੱਥੇ ਇੱਥੇ ਨਜਾਇਜ਼ ਕਬਜ਼ੇ ਆ, ਆਹ ਚੀਜ਼ਾਂ ਦੇ ਉੱਤੇ ਆਪਾਂ ਹੁਣੇ ਚੱਲਾਂਗੇ ਜੀ, ਟਰਾਲੀਆਂ ਆਪਾਂ ਜਾਊਂਗੀਆਂ ਜੀ ਹੁਣੇ ਨਾਲ ਹੀ ਸਾਡੇ।
ਹੋ ਜੂਗੀ ਕਾਰਵਾਈ ਜੀ?
ਦੇਖੋ, ਜੇ ਡਿਊਟੀ ਟਾਈਮ ਤੋਂ ਬਾਅਦ ਵੀ ਕਰ ਸਕਦੇ ਹਾਂ, ਕੋਈ ਦਿੱਕਤ ਨਹੀਂ ਹੈ, ਹੁਣ ਕਰ ਸਕਦੇ ਹਾਂ, ਸਵੇਰੇ ਵੀ ਕਰ ਸਕਦੇ ਹਾਂ ਜੀ।
ਚੱਲੀਏ ਜੀ ਫਿਰ ਆਪਾਂ, ਚੱਲੀਏ ਜੀ ਹੁਣ।
ਚੱਲੀਏ ਜੀ ਫਿਰ ਗੇੜਾ ਲਾਈਏ ਅਸੀਂ ਇੱਥੇ, ਸਾਰਾ ਸ਼ਹਿਰ ਸਾਫ਼ ਕਰ ਦਈਏ ਜੀ, ਅੱਜ ਸੜਕਾਂ ਸਾਫ਼ ਕਰ ਦਈਏ, ਕਿਉਂਕਿ ਆਪਾਂ ਅਸੀਂ ਘਰਾਂ ਨੂੰ ਜਾਂਦੇ ਆ ਨਾ ਜੀ, ਬਹੁਤ ਦਿੱਕਤ ਹੁੰਦੀ ਹੈ ਜੀ, ਰਸਤਿਆਂ ਦੇ ਜਾਮ ਲੱਗਦੇ ਆ।
ਦੇਖੋ,
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਕਾਲਜ ਜਿਹੜਾ ਹੈਗਾ ਉਹਦੇ ਸਾਹਮਣੇ ਰੋਡ ਤੋਂ ਲੈ ਕੇ ਜੀ ਅੱਗੇ ਕਲਿਆਣ ਸਿਨੇਮਾ, PWD colony ਜੀ, ਅੱਗੇ ਸਿਵਲ ਹਸਪੀਟਲ ਦੇ ਸਾਹਮਣੇ, ਅੱਗੇ ਪੁਲ ਬਾਜ਼ਾਰ ਜੀ, ਇਹ ਸਾਰਾ ਰੂਟ ਭਰਿਆ ਪਿਆ ਜੀ, ਸਾਰਾ ਬਾਜ਼ਾਰ ਭਰਿਆ ਪਿਆ, ਉੱਥੇ ਤੁਰ ਕੇ ਵੀ ਨਹੀਂ ਲੰਘਿਆ ਜਾਂਦਾ ਜੀ। ਕਾਰਵਾਈ ਹੋ ਜੂਗੀ ਸਰ?
ਅੱਜ ਤਾਂ ਨਹੀਂ ਹੋ ਸਕਦੀ ਕਿਉਂਕਿ ਮੈਨ ਪਾਵਰ ਵੀ ਚਾਹੀਦੀ ਇਹਦੇ ਲਈ ਜੀ।
ਕਿੰਨੇ ਦਿਨ ਚ ਹੋ ਸਕਦੀ ਹੈ ਸਰ? ਮੇਰੀ ਅੱਜ ਔਨ ਰਿਕਾਰਡ ਤੁਹਾਨੂੰ ਇਹ ਸ਼ਿਕਾਇਤ ਆ ਜੀ ਕਿ ਜਦੋਂ ਅਸੀਂ ਬਾਜ਼ਾਰ 'ਚ ਜਾਂਦੇ ਆ, ਇੱਕ ਕਾਮਨ ਮੈਨ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਸਾਰੇ ਬਾਜ਼ਾਰ ਦੇ ਜਿਹੜੀ ਦੁਕਾਨਾਂ ਜੀ, ਉਹਨਾਂ ਦੇ ਉੱਤੇ ਨਜਾਇਜ਼ ਕਬਜ਼ੇ ਆ ਜੀ, ਰਸਤੇ ਨਜਾਇਜ਼ ਭਰੇ ਹੁੰਦੇ ਆ ਜੀ, ਤੇ ਸਾਨੂੰ ਬੜੀ ਸਮੱਸਿਆ ਆਉਂਦੀ ਹੈ ਜੀ। ਤੁਸੀਂ ਦੱਸੋ ਕਦੋਂ ਕਾਰਵਾਈ ਹੋ ਸਕਦੀ ਸਰ?
ਕਾਰਵਾਈ ਸ਼ੁਰੂ ਕਰ ਦਾਂਗੇ ਜੀ, ਇਹ ਨਹੀਂ ਹੈਗਾ ਵੀ ਕੋਈ ਡੈਡਲਾਈਨ ਤਾਂ ਨਹੀਂ ਦੇ ਸਕਦਾ ਮੈਂ ਵੀ ਇੰਨੀ ਤਰੀਕ ਨੂੰ ਹੋ ਜਾਏਗੀ, ਕਾਰਵਾਈ ਸ਼ੁਰੂ ਕਰ ਦਾਂਗੇ ਜੀ।
ਫਿਰ ਇਹ ਤਾਂ ਨਹੀਂ ਵੀ ਸਰਕਾਰ ਵਾਂਗ ਪੰਜਵੇਂ ਸਾਲ 'ਚ ਹੋਊਗੀ ਜਾ ਕੇ, ਮਤਲਬ
ਪੰਜਵੇਂ ਸਾਲ 'ਚ ਤਾਂ ਨਹੀਂ, ਸ਼ੁਰੂ ਕਰ ਦਾਂਗੇ, ਕੱਲ੍ਹ ਤੋਂ ਸ਼ੁਰੂ ਕਰ ਦਾਂਗੇ।
ਕੋਈ ਤਾਂ ਸਰ ਸਮਾਂ ਹੋਊਗਾ ਵੀ ਇੰਨੇ ਦਿਨ 'ਚ ਅਸੀਂ ਕਰ ਦਾਂਗੇ।
ਕੋਈ ਨਹੀਂ ਜੀ ਹੈਗੀ ਵੀ ਮੈਂ ਕਹਾਂ ਵੀ ਮੈਂ ਤਾਂ ਜੀ ਜਨਵਰੀ ਤੋਂ 21 ਜਨਵਰੀ ਜਾਂ 25 ਜਨਵਰੀ ਨੂੰ ਇਹ ਖਤਮ ਕਰ ਦਾਂਗਾ, ਡੈਡਲਾਈਨ ਕੋਈ ਨਹੀਂ ਦੇ ਸਕਦਾ, ਸ਼ੁਰੂ ਕਰ ਦਾਂਗੇ ਜੀ।
ਚਲੋ ਠੀਕ ਹੈ ਸਰ। ਤੁਸੀਂ ਵੀ ਰੇਹੜੀ ਲਾਉਂਦੇ ਹੋ ਜੀ? ਸਟਾਲ ਕੀ ਕਾਹਦੀ ਜੀ?
ਹਾਂਜੀ ਭਾਜੀ, ਲਾਉਂਦੇ ਆ ਜੀ। ਮੈਂ ਮੇਰੇ ਤੰਦੂਰੀ ਵਗੈਰਾ ਮੋਮੋਜ਼ ਆ ਜੀ, ਕਾਫੀ ਇੱਕ ਦੋ ਚੀਜ਼ਾਂ ਹੋਰ ਰੱਖੀਆਂ ਹੋਈਆਂ ਜੀ। ਸਾਡੇ ਤਾਂ ਲੋਕ ਇੰਨੇ ਖੁਸ਼ ਆ ਇੱਥੇ ਖਾ ਕੇ ਵੀ ਸਾਨੂੰ ਖਰੜ, ਕੁਰਾਲੀ, ਮੋਹਾਲੀ ਜਾਣਾ ਪੈਂਦਾ ਸੀ, ਵੀ ਅਸੀਂ ਇੰਨਾ ਖੁਸ਼ ਆ ਕਿ ਮੋਹਾਲੀ ਦੇ ਜੇ ਚੰਡੀਗੜ੍ਹ ਆਪਣਾ ਰੋਪੜ ਦਾ ਪੈਸਾ ਰੋਪੜ 'ਚ ਹੈ ਜੀ, ਸਾਨੂੰ ਬਾਕੀ ਜਗ੍ਹਾ ਜਾਣਾ ਪੈਂਦਾ।
ਇਹ ਵੀਰ ਬਾਰੇ ਮੈਨੂੰ ਪਤਾ ਲੱਗਿਆ, ਕਹਿੰਦੇ ਦਿੱਲੀ ਸੀ, ਦਿੱਲੀ ਤੋਂ ਇਹ ਪੰਜਾਬੀ ਮੁੰਡਾ ਆਪਣਾ ਭਰਾ ਚਮਕੌਰ ਸਾਹਿਬ ਦਾ, ਤੇ ਇਹ ਜੇ ਇੱਥੇ ਆ ਕੇ ਯਾਰ ਆਪਣਾ ਕੰਮ ਕਰਨ ਲੱਗ ਗਏ, ਹੁਣ ਇਸ ਤਰ੍ਹਾਂ ਨਾ ਨਾ ਕਰੋ। ਇਹ ਪੰਜਾਬੀਆਂ ਨੂੰ ਵੀ ਬੇਨਤੀ ਆ ਬਾਈ, ਇਹਨਾਂ ਦੀਆਂ ਜਿਨ੍ਹਾਂ ਨੇ ਸਟਾਲਾਂ ਤੇ ਆਉਣਾ ਉਹਨਾਂ ਨੇ ਇਹਨਾਂ ਦੇ ਤੇ ਆਉਣਾ, ਜਿਨ੍ਹਾਂ ਨੇ ਤੁਹਾਡੀਆਂ ਤੇ ਜਾਣਾ ਉਹਨਾਂ ਨੇ ਤੁਹਾਡੀਆਂ ਤੇ ਹੀ ਜਾਣਾ।
ਭਾਈ ਇਹਨਾਂ ਵਿੱਚੋਂ ਇਹੋ ਜਿਹੇ ਬੰਦੇ ਵੀ ਆ, ਕੈਨੇਡਾ ਤੋਂ ਮੁੜੇ ਆਏ, ਕੈਨੇਡਾ ਤੋਂ ਆ ਕੇ ਇੱਥੇ ਰੇਹੜੀਆਂ ਲਾ ਰਹੇ ਉਹ ਵੀ ਅਸੀਂ ਆਪਣੇ ਪੰਜਾਬ ਨੂੰ ਚੱਲੀਏ, ਮੁਹੱਬਤ ਚ ਆਏ ਆ, ਪਿਆਰ ਚ ਆਏ ਆ, ਵੀ ਉੱਥੇ ਨਾ ਰਹੀਏ, ਇੱਥੇ ਆ ਕੇ ਕੰਮ ਕਰੀਏ। ਇਹੀ ਤਾਂ ਸਰਕਾਰ ਕਹਿੰਦੀ ਸੀ ਵੀ ਮੋੜ ਲਿਆਵਾਂਗੇ, ਮੁੜ ਕੇ ਆਣਗੇ ਪੰਜਾਬੀ। ਆ ਹੁਣ ਮੁੜ ਕੇ ਆਏ ਆ ਤਾਂ ਇੱਥੇ ਜੁੱਤੀਆਂ ਖਾ ਰਹੇ ਆ ਜੀ, ਦੱਸੋ।
ਭਾਈ ਸਾਡੇ ਕੋਲ ਇੰਨਾ ਪੈਸਾ ਨਹੀਂ ਹੈਗਾ ਕਿ ਅਸੀਂ ਸ਼ੋਰੂਮਾਂ 'ਚ ਵੜ ਸਕੀਏ ਭਾਜੀ। ਲੱਖ 2 ਲੱਖ ਦੀ ਇਨਵੈਸਟਮੈਂਟ ਕਰਕੇ ਅਸੀਂ ਸਾਡਾ ਕੰਮ ਖੋਲ੍ਹਿਆ ਵੀ ਚਲੋ ਅੱਜ ਨਹੀਂ ਤਾਂ ਕੱਲ੍ਹ ਅਸੀਂ ਤਗੜੇ ਬਣਾਂਗੇ, ਸ਼ੋਰੂਮਾਂ 'ਚ ਜਾਵਾਂਗੇ, ਹੌਲੀ ਹੌਲੀ ਅੱਗੇ ਵਧਾਂਗੇ।
ਬਾਈ ਇੱਥੇ ਇਹ ਵੀ ਉਦਾਹਰਨ ਆਏ
ਪਰ ਇਹ ਭਾਜੀ,
ਸ਼ੋਰੂਮ ਵਾਲੇ ਕਹਿੰਦੇ ਬਈ ਤੁਸੀਂ ਖੜ ਗਏ ਯਾਰ, ਤੁਸੀਂ ਸ਼ੋਰੂਮਾਂ ਚੱਲ ਜਾਣਾ, ਅਸੀਂ ਕਹਿੰਦੇ ਰੇਹੜੀਆਂ ਤੇ ਆ ਜਾਣਾ।
ਭਾਜੀ ਉਹਨਾਂ ਦਾ ਨਾ ਸਾਰਿਆਂ ਦਾ ਮੈਨਿਊ ਸੇਮ ਆ ਜੀ। ਉਰੇ ਮੇਰੇ ਨਾਲ ਜੇ ਮੇਰਾ ਕੋਈ ਕੰਪੀਟੀਟਰ ਆ ਜਾਏ ਤਾਂ ਮੇਰਾ ਕੰਮ ਵੀ ਡਾਊਨ ਜਾਏਗਾ। ਇਹਨਾਂ ਦਾ ਕੰਮ ਆਪਸ 'ਚ ਡਾਊਨ ਹੈ ਤੇ ਆਪਸ 'ਚ ਕੰਪੀਟੀਸ਼ਨ ਹੈ ਇਹਨਾਂ ਦਾ, ਸਾਡੇ ਤੇ ਪਾਈ ਜਾਂਦੇ ਨੇ ਇਹ ਸਾਰੀ ਚੀਜ਼ਾਂ। ਇੱਦਾਂ ਦਾ ਕੁਝ ਨਹੀਂ ਹੈਗਾ ਜੀ।
ਨਹੀਂ, ਇਹਨਾਂ ਤਾਂ ਬਾਈ ਇੱਕ ਹੋਰ ਵੀ ਚੀਜ਼ ਆ, ਇੱਥੇ ਜਿਹੜੇ ਸ਼ੋਰੂਮ ਆ ਨਾ ਕੁਝ ਐਸਟੈਬਲਿਸ਼ਡ ਜਿਹੜੇ ਹੈਗੇ ਆ, ਉਹ ਰੇਹੜੀਆਂ ਤੋਂ ਹੀ ਚੱਲੇ ਬਾਈ। ਇੱਥੇ ਹੀ ਰੇਹੜੀਆਂ ਲੱਗੀਆਂ ਸੀ, ਇੱਥੋਂ ਹੀ ਲੈ ਕੇ ਉਹਨਾਂ ਨੇ ਕਮਾ ਕੇ ਕਰੋੜਾਂ ਦੇ ਸ਼ੋਰੂਮ ਖਰੀਦ ਲਏ।
ਉਹ ਸ਼ੋਰੂਮ ਇੱਥੇ ਹੀ ਬਣੇ ਹੋਏ ਆ, ਉਦਾਹਰਨਾਂ ਹੈ ਇੱਥੇ, ਐਗਜ਼ਾਮਪਲ ਹੈ।
ਫਿਰ ਉਹਨਾਂ ਨੂੰ ਵੀ ਹੁਣ ਸੋਚਣਾ ਚਾਹੀਦਾ ਵੀ ਇਹ ਵੀ ਮਿਹਨਤ ਕਰਨ ਲੱਗੇ, ਇਹ ਵੀ ਆਪਣਾ ਚੜਨ। ਹਾਂਜੀ ਐਡਵੋਕੇਟ ਸਾਹਿਬ।
ਇਹਨਾਂ ਦਾ ਸਟਾਰਟਅਪ ਹੈ ਇਹ, ਜਿੱਦਾਂ ਇਹ ਬਾਈ ਮੇਰਾ ਆਇਆ ਹੈ, ਇਹ ਇੰਨਾ ਮਿਹਨਤੀ ਮੁੰਡਾ ਇਹ ਕਿ ਸਾਡੇ ਪੰਜਾਬੀ ਬੰਦੇ ਇੱਥੇ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਇਹ ਤਕਲੀਫ ਹੈ ਕਿ ਬਈ ਸਾਡਾ ਪੰਜਾਬੀ ਕਿਉਂ ਹੈ।
ਹਾਂਜੀ,
ਉਹ ਸਾਹਮਣੇ ਦੇਖੋ, ਨਾਰੀਅਲ ਦੀ ਰੇਹੜੀ ਲੱਗੀ ਹੋਈ ਹੈ ਅੱਗੇ ਅੱਗੇ। ਇਹਨਾਂ ਨੂੰ ਕਿਸੇ ਨੇ ਨਹੀਂ, ਪੂਰੇ ਸ਼ਹਿਰ 'ਚ ਲੱਗੀਆਂ ਹੋਈਆਂ, ਕਿਸੇ ਨੇ ਕਿਸੇ ਨੂੰ ਟਾਰਗੇਟ ਨਹੀਂ ਹੈ।
ਦਿਖਾਇਓ ਵੀਰੋ, ਨਾਰੀਅਲ ਦੀ ਰੇਹੜੀ ਦਿਖਾਇਓ। ਆਹ ਦੇਖੋ, ਉਹਨੂੰ ਕਿਸੇ ਨੇ ਨਹੀਂ ਛੇੜਿਆ, ਉਹ ਲੱਗੀ ਹੋਈ,
ਕਰਿਓ ਜੂਮ। ਉਹ ਨਾਲੇ ਬਿਲਕੁਲ ਰੋਡ ਦੇ ਉੱਤੇ ਆ ਜੀ ਉਹ। ਉਹ ਹੈ ਵੀ ਪ੍ਰਵਾਸੀ ਦੀ ਆ।
ਉਹ ਕਿਸੇ ਨੇ ਨਹੀਂ ਛੇੜੀ। ਉਹ
ਨਹੀਂ, ਸਾਡਾ ਪੰਜਾਬੀ ਭਾਈ ਖਾਵੇ ਨਾ ਰੋਟੀ, ਬਾਹਰ ਤੋਂ ਆ ਕੇ ਖਾ ਜਾਵੇ। ਆ ਜਿਹੜੇ ਸਾਡੇ ਪੰਜਾਬੀ ਵੀਰ ਹੈ, ਅੰਨਾ ਇਹ ਮੁੰਡਾ ਅੱਗੇ ਵਧਿਆ, ਇਹਦਾ ਖਾਣ ਦਾ, ਇਹ ਮੁੰਡਾ ਜਿਹੜਾ ਦਿੱਲੀ ਤੋਂ ਆਇਆ, ਇਹਦਾ ਫੂਡ ਅਸੀਂ ਹੋਟਲ ਛੱਡ ਕੇ ਇੱਥੇ ਖਾਂਦੇ। ਦੇਖੋ
ਨਹੀਂ ਸਰ, ਤੁਸੀਂ ਵੈਸੇ ਕਸਟਮਰ ਹੋ ਇਹਨਾਂ ਦੇ?
ਸਮੱਸਿਆ ਤਾਂ ਇਹੀ ਹੈ ਨਾ, ਉਹ ਕਹਿੰਦੇ ਹੋਟਲ ਛੱਡਤੇ ਸਾਡੇ।
ਬਾਈ ਜੀ, ਸਵਾਦ ਬਣਾਉਂਦਾ ਸੀ, ਉਹ ਛੱਡ ਦਿਓ ਤੁਸੀਂ। ਆਪਣੇ ਰੈਸਟੋਰੈਂਟ ਯੂਰੋ ਕੈਫੇ ਹੈ, ਯੂਰੋ ਕੈਫੇ ਵਾਲੇ ਨੂੰ ਕੰਪੀਟੀਸ਼ਨ ਕਰਨ ਦੀ ਲੋੜ ਨਹੀਂ, ਚੀਜ਼ ਵਧੀਆ ਬਣਾਉਂਦਾ ਅਗਲਾ। ਸਾਨੂੰ ਸ਼ੋਰ ਉੱਥੇ ਧੱਕਾ ਪੈਂਦਾ, ਬਾਕੀ ਸ਼ੋਰ
ਮੈਂ ਕਹਿੰਦਾ ਬਾਈ ਇਹਨਾਂ ਦੇ ਉੱਤੇ ਨਾ ਫੂਡ ਸੇਫਟੀ ਦੀ ਰੇਡ ਪੈ ਜਾਵੇ ਸਡਨਲੀ, ਅੱਧੇ ਨਾ ਬੰਦ ਹੋ ਗਏ ਤਾਂ ਮੇਰਾ ਨਾਮ ਵਟਾ ਦਿਓ। ਇਹੋ ਜਿਹੀ ਕੁਆਲਿਟੀ ਖਵਾ ਰਹੇ ਆ ਇਹ।
ਪੈਸਾ ਚੱਲਦਾ ਜੀ ਉੱਥੇ ਤਾਂ।
ਕੁਆਲਿਟੀ ਦੋ, ਕੁਆਲਿਟੀ ਦੋਗੇ ਤਾਂ ਆਪਣੇ ਆਪ ਸਮਾਨ ਵਿਕੂਗਾ ਜੀ। ਲੋਕੀ ਕਹਿੰਦੇ ਜੰਗਲਾਂ ਦੇ ਵਿੱਚ ਆਪਣੀ ਚੀਜ਼ ਵਧੀਆ ਵੇਚੋ, ਵਿਕਦੀ ਹੈ। ਆਪਣੀ ਕੁਆਲਿਟੀ ਵਧੀਆ ਕਰਨ, ਸਭ ਕੁਝ ਵਧੀਆ ਕਰਨ, ਵਿਕਦਾ ਹਰੇਕ। ਬਾਕੀ ਜਿਹੜੇ ਸ਼ੋਰੂਮਾਂ ਚੱਲਦੇ ਚੱਲਦੇ, ਜਿਹੜੇ ਹੁਣ ਜਿਹੜੇ ਨਹੀਂ ਚੱਲ ਰਹੇ, ਅਸੀਂ ਕੀ ਕਰ ਸਕਦੇ ਉਹਨਾਂ ਲਈ?
ਬਾਈ ਇਹਨਾਂ ਦਾ ਗੁਨਾਹ ਇਹ ਆ, ਇਹ ਗਰੀਬ ਆ, ਬਸ ਇਹ ਗੁਨਾਹ ਹੈ ਇੱਥੇ ਇਹਨਾਂ ਦਾ, ਹੋਰ ਕੋਈ ਗੁਨਾਹ ਨਹੀਂ ਹੈਗਾ।
ਹਾਂਜੀ ਹਾਂਜੀ ਰਾਜੂ ਜੀ ਕੀ ਕਹਿੰਦੇ?
ਹਾਂਜੀ, ਨਾ ਰਾਜੂ ਕਿਆ ਕਰੂਗਾ ਯਾਰ, ਮੈਂ ਤਾਂ ਇਹ ਕਹਿਣਾ ਬਈ ਰੌਣਕ ਸੀ ਇਹਨਾਂ ਨਾਲ, ਇੱਥੇ ਉੱਲੂ ਬੋਲਣੇ ਆ ਹਾਂ ਕਈ ਵਾਰੀ ਨਾ ਬੰਦਾ।
ਹਾਂਜੀ ਹਾਂ, ਨਹੀਂ ਇਹ ਰੌਣਕ ਖਤਮ ਨਹੀਂ ਹੋਣ ਦੇਣੀ ਜੀ ਅਸੀਂ, ਇਹ ਆਪਾਂ ਇੱਕ ਜ਼ਿੰਮੇਵਾਰ।
ਨਹੀਂ, ਮੈਂ ਤਾਂ ਨਹੀਂ ਖਤਮ ਹੋਣਾ ਰੌਣਕ, ਮੈਂ ਇਦਾਂ ਨਹੀਂ ਛੱਡਦਾ।
ਹਾਂਜੀ ਹਾਂ, ਹਾਂਜੀ ਹਾਂ।
ਬਾਈ ਜੀ ਮੈਨੂੰ ਬਹੁਤ ਇੱਕ ਹੋਰ ਵੱਡਾ ਰੰਜ ਆ, ਇੱਥੇ ਲੱਗਦੀ ਸੀ ਮੰਡੀ, ਭਰਦਾ ਸੀ ਇਹ ਪੂਰਾ ਮੰਡੀ। ਕੀ ਕਿਸਾਨ ਮੰਡੀ, ਕਿਸਾਨ ਮੰਡੀ ਦਾ ਕਨਸੈਪਟ ਕਿਹਦਾ? ਸਰਕਾਰ ਦਾ। ਉਹ ਸੜਕ ਤੇ ਰੁਲਦੇ ਹੁਣ ਕਿਸਾਨ, ਸੜਕ ਤੇ ਪਾਰਕਿੰਗ ਦੇ ਵਿੱਚੋਂ ਉੱਠ ਕੇ ਸੜਕ ਤੇ ਹੈ ਜੀ ਇਹ ਪੰਜਾਬ।
ਦਿਨ ਹੋਈ ਹੈ ਭਾਜੀ, ਪਹਿਲੇ ਦਿਨ ਬੋਨ ਜਿਹੜੀ ਬ੍ਰੈਡ ਵਾਲੀ ਜਿਹੜੀ ਗੱਡੀ ਹੈ, ਉਹ ਕਿਸੇ ਗੱਡੀ ਵਿੱਚ ਵੱਜੀ, 3000 ਰੁਪਏ ਦੇ ਕੇ ਛੁਟਕਾਰਾ ਹੋਇਆ ਭਾਜੀ। ਉਰੇ ਕਿੰਨੀ ਪਾਰਕਿੰਗ ਹੈ?
ਆ ਬਾਈ ਜੀ ਦੀ ਆਪਣੀ ਦੁਕਾਨ ਆ ਹੁਣ ਭਾਜੀ, ਤੁਸੀਂ ਇਹਨਾਂ ਰੇਹੜੀਆਂ ਵਾਲੇ ਤੁਸੀਂ ਵੀ ਚਾਹੁੰਦੇ ਹੋਣੇ ਵੀ ਇਹ ਵੀ ਤਰੱਕੀ ਕਰਕੇ ਭਾਈ
ਇੱਥੇ ਸਾਨੂੰ
ਮੈਂ ਕਹਿੰਦਾ ਨਾਲ ਖੜਾ
ਉਹ ਤਾਂ ਵਿਚਾਰੇ ਨੂੰ ਉਹਦਾ ਕਹਿੰਦਾ ਲੋ ਰੇੜੀਆਂ ਤਾਂ ਕਹਿੰਦਾ
ਭਾਜੀ, ਗਾਹਕ ਇੱਕ ਕੋਲ ਆਉਂਗਾ, ਦੂਏ ਕੋਲ ਜਾਊਂਗਾ, ਫੁੱਟਫਾਲ ਹੁੰਦਾ, ਵੱਧਦਾ ਭਾਜੀ। ਅਸੀਂ ਤਾਂ ਕਹਿੰਦੇ ਕਾਰੋਬਾਰ ਵੱਧਦਾ।
ਇਹਦਾ ਉਜਾੜਾ ਪੈ ਜਾਣਾ।
ਅਸੀਂ ਅੱਜ ਵੀ ਕਹਿੰਦੇ ਮੰਡੀ ਲਵਾਓ ਉਰੇ, ਠੀਕ ਹੈ, ਪਾਰਕਿੰਗ ਸੈਟਅਪ ਕਰਕੇ ਪਾਰਕਿੰਗ ਕਰਾਓ, ਉੱਪਰ ਮੰਡੀ ਲਵਾਓ ਜੀ। ਔਰ ਰਸਤੇ ਮੈਂ ਆ ਗਈ ਮੰਡੀ ਭਾਜੀ, ਤੁਸੀਂ ਤਾਂ ਆਪ ਦੇਖਦੇ ਹੋ ਟ੍ਰੈਫਿਕ ਕਿੰਨਾ ਜਾਮ ਹੁੰਦਾ ਭਾਜੀ। ਪ੍ਰਧਾਨ ਜੀ,
ਐਕਸੀਡੈਂਟ ਵੀ ਹੋਣੇ।
ਦੋ ਤਿੰਨ ਵਾਰੀ ਐਕਸੀਡੈਂਟ ਹੋ ਲਏ ਉੱਥੇ।
ਤਾਂ ਵਾਰ-ਵਾਰ ਬੇਨਤੀ ਕਰਦੇ ਮੰਡੀ ਲਵਾਓ, ਸੈਟਅਪ ਸਿਸਟਮ ਨਾ ਕਰਾਓ।
ਪ੍ਰਧਾਨ ਜੀ ਕਰੋ ਸਿਸਟਮ, ਇਹ ਸਿਸਟਮ ਦਾ ਖਲਾਰਾ ਪੈ ਰਿਹਾ ਜਿਹੜਾ ਜੀ।
ਬਾਈ ਜੀ ਵੈਸੇ ਮੈਂ ਤੁਹਾਨੂੰ ਦੇਖ ਕੇ ਮੈਨੂੰ ਲੱਗਦਾ ਤੁਸੀਂ ਲਾਚਾਰ ਹੋ, ਤੁਸੀਂ ਬੇਬਸ ਲੱਗਦੇ ਹੋ।
ਮੈਂ ਤੁਹਾਨੂੰ ਨਹੀਂ, ਮੈਂ ਨਚਾਰ ਨਹੀਂ, ਨਚਾਰ ਨਹੀਂ, ਨਚਾਰ ਨਹੀਂ ਨਾ,
ਲਾਚਾਰ ਤਾਂ ਨਹੀਂ ਹੈਗੇ?
ਨਹੀਂ ਨਹੀਂ, ਪਿਛਲੀ ਵਾਰ ਵੀ ਕੋਈ ਹੋਇਆ ਸੀ ਉਦੋਂ ਵੀ ਰਾਜੂ ਜੀ ਨੇ ਖੜ ਕੇ
ਨਚਾਰ ਨਹੀਂ ਹੈਗਾ।
ਨਹੀਂ, ਹੁਣ ਤੱਕ ਤਾਂ ਤੁਹਾਨੂੰ ਜੀ
ਕਰਤਾ ਸੀ ਨਾ, ਤਾਂ ਸੌਟ ਆਊਟ ਕਰਵਾਤਾ ਸੀ।
ਨਹੀਂ, ਪਿਛਲੀ ਵਾਰ ਇਹਨਾਂ ਨੇ
ਮੇਰੀ
ਤੁਸੀਂ
ਕਰਾਇਆ ਸੀਗਾ
ਕਰਾਇਆ ਸੀ ਰਾਜੂ ਜੀ
ਬੇਨਤੀ ਹੈ,
ਸੈਟਅਪ ਖਰਾਬ ਕਰਿਆ।
ਨੇ ਕੀਤਾ ਸੀ, ਚਲੋ ਆਪਾਂ ਮੰਨਦੇ ਹਾਂ, ਪਰ ਹੁਣ
ਮੈਂ ਲਾਚਾਰ ਨਹੀਂ ਹੈਗਾ, ਲਾਚਾਰ ਨਹੀਂ ਹੈਗਾ, ਪਰ ਮੈਂ ਥੋੜ੍ਹਾ ਜਿਹਾ ਇਹਨਾਂ ਤੋਂ ਦੁਖੀ ਵੀ ਹੈਗਾ ਸੀ। ਇਹਨਾਂ ਨੇ ਗੱਲਾਂ ਮੇਰੀਆਂ 100% ਮੰਨੀਆਂ ਨਹੀਂ ਭਾਜੀ ਮੇਰੀਆਂ ਗੱਲਾਂ। ਮੈਂ ਤਾਂ ਲਵਾ ਕੇ ਸਾਰੇ ਚਲੇ ਗਏ, ਫਿਰ ਸੈੱਟ ਕਰਤੀਆਂ। ਫਿਰ ਤੁਸੀਂ ਜਿੱਦਬਾਜੀ 'ਚ 2 ਫੁੱਟ ਅੱਗੇ, ਫਿਰ 3 ਫੁੱਟ ਅੱਗੇ, 4 ਫੁੱਟ ਅੱਗੇ, ਫਿਰ ਤੁਸੀਂ ਆਪਣਾ ਏਰੀਆ ਛੱਡਤਾ, ਫਿਰ ਤੁਸੀਂ ਆਪਣੇ ਆਲੇ ਦੁਆਲੇ ਸਾਰਾ ਸੈਟਅਪ ਕਰ ਲਿਆ ਪੂਰਾ, ਉੱਥੇ ਟੇਬਲ ਆਲੇ ਦੁਆਲੇ ਲਵਾ ਲਏ। ਯਾਰ ਉਹ ਚੀਜ਼ਾਂ ਨਾ ਫਿਰ ਉਹ ਬੰਦਾ ਫਿਰ ਕੀ, ਉਹ ਬੰਦਾ ਫਿਰ ਲਾਚਾਰ ਹੀ ਹੋਊਗਾ, ਬੰਦਾ ਕੀ ਕਰੂਗਾ ਫਿਰ? ਮੈਂ ਤਾਂ ਚਾਹੁੰਦਾ ਵਿਚਾਰੇ ਰੋਟੀ ਖਾਣ। ਇੱਥੇ ਸਾਲਾ ਸਾਡੇ ਜੈਲ ਸਿੰਘ ਨਗਰ ਦੀ ਮਸਾਂ ਹੀ ਤਾਂ ਰੌਣਕ ਲੱਗੀ ਵੀ ਹੈ, ਰੌਣਕ ਵੀ ਲੱਗੀ ਵੀ ਇਹਨਾਂ ਕਰਕੇ ਹੋਈ ਆ।
ਔਰ ਮੈਂ ਤੁਹਾਨੂੰ ਫੇਰ ਕਹਿ ਦਿੰਦਾ, ਮੈਂ ਤੁਹਾਨੂੰ ਬੜੇ ਅਦਬ ਸਤਿਕਾਰ ਨਾਲ ਕਹਿੰਦਾ, ਸਾਡੇ ਬੜੇ ਆਪਣੇ ਜਿਹੜੇ ਸ਼ੋਰੂਮ ਵਾਲੇ ਨੇ, ਸਾਡੇ ਭਰਾ ਭੈਣ ਹੈਗੇ ਆ, ਉਹਨਾਂ ਦਾ ਕੰਮ ਪ੍ਰੋਪਰ ਚੱਲੇ ਸੀ, ਅਰਦਾਸ ਕਰਦੇ ਆ। ਪਰ
ਇਹਨਾਂ ਨੂੰ
ਸਭ ਦਾ ਚੱਲੇ ਜੀ।
ਮੈਂ ਇਹ ਨਾਲ ਗੱਲ ਕਰਦਾ, ਮੈਂ ਇਹ ਗੱਲ ਜ਼ਰੂਰ ਕਰਦਾ ਥਲੀ ਵੀਰ, ਬਈ ਇਹਨਾਂ ਦੇ ਕਰਕੇ ਹੀ ਰੌਣਕ ਹੈ ਉੱਥੇ।
ਬਿਠਾ ਕੇ ਜੀ ਮੀਟਿੰਗ ਹੀ ਕਰ ਲਓ ਜੀ ਕੋਈ।
ਜੇ ਇਹ ਚਲੇ ਗਏ, ਉਹ ਚਲੇ ਗਏ, ਇੱਥੇ ਇਹਨਾਂ ਨੇ ਆਉਣਾ, ਰਸ਼ ਨਹੀਂ ਪੈਣਾ ਇੱਥੇ, ਬਿਲਕੁਲ ਬਿਲਕੁਲ ਰਸ਼ ਨਹੀਂ ਪੈਣਾ।
ਭਾਜੀ, ਇੱਕ ਦੂਜੇ ਨਾਲ ਹਰੇਕ ਬੰਦਾ ਜੁੜਿਆ ਹੁੰਦਾ, ਹਰੇਕ ਦਾ ਕੰਮ ਚੱਲਦਾ ਭਾਜੀ। ਇੱਕ ਬੰਦਾ ਖਾਂਦਾ, ਨਾਲ ਦੂਜੇ ਕੋਲ ਜਾਂਦਾ। ਇਹ ਵੈਰਾਈਟੀ ਜ਼ਰੂਰੀ ਹੈ, ਹਰੇਕ ਨਾਲ ਕੰਮ ਹੋਣਾ ਚਾਹੀਦਾ, ਮੰਡੀ ਹੋਣੀ ਚਾਹੀਦੀ ਹੈ, ਰੇਹੜੀਆਂ ਹੋਣੀ ਚਾਹੀਦੀ ਹੈ ਭਾਜੀ।
ਤੁਸੀਂ ਸਾਡੇ ਭਰਾ ਹੋ, ਉਹਦੇ ਨਾਤੇ ਤਾਂ ਨਹੀਂ ਮੈਂ ਤੁਹਾਨੂੰ ਸਵਾਲ ਪੁੱਛਦਾ, ਪਰ ਇੱਕ ਸਵਾਲ ਕਾਮਨ ਮੈਨ ਹੋਣ ਦੇ ਨਾਤੇ ਤੁਹਾਨੂੰ ਪੁੱਛਣਾ ਵੀ ਇੱਥੇ ਹੁਣ ਇਹ ਰੇਹੜੀਆਂ ਆਊਗੀਆਂ ਵਾਪਸ ਕਿ ਸਾਰੇ ਸ਼ਹਿਰ ਦੀ ਚੱਕ ਹੋਊਗੀ? ਇਹ ਤੁਸੀਂ ਦੱਸ ਦਿਓ being a vice president of council.
ਮੈਂ ਤੁਹਾਨੂੰ ਉਹੀ ਕਹਿ ਰਿਹਾ ਵੀ ਰੇਹੜੀਆਂ ਇਕੱਲੀ ਰੋਪੜ 'ਚ ਨਹੀਂ ਹੈਗੀਆਂ, ਰੋਪੜ 'ਚ ਨਹੀਂ ਹੈਗੀਆਂ, ਪੂਰੇ ਪੰਜਾਬ 'ਚ ਹੈ, ਪੂਰੇ ਹਿੰਦੁਸਤਾਨ 'ਚ ਔਰ ਪੂਰੇ ਵਰਲਡ 'ਚ ਹੈ।
ਹਾਂਜੀ ਹਾਂਜੀ,
ਮੈਂ ਤੁਹਾਨੂੰ ਕਹਿਣਾ, ਇਹ ਰੇਹੜੀ ਮਾਰਕੀਟ ਤਾਂ ਬਕਾਇਦਾ ਬਣੀਆਂ ਹੋਈਆਂ, ਬਕਾਇਦਾ ਰੇਹੜੀ ਮਾਰਕੀਟ ਬਣੀਆਂ ਹੋਈਆਂ ਨੇ।
ਉਹ ਰਹਿਣੀਆਂ ਵੀ ਆ। ਇਹ
ਹੁਣ ਆਪਾਂ ਮੈਂ ਉਹੀ ਕਹਿਣਾ, ਹਾਂ ਮੈਂ ਤਾਂ ਦੇਖੋ, ਮੈਂ ਤਾਂ 100% ਨਹੀਂ, ਮੈਂ ਤਾਂ 101% ਕੋਸ਼ਿਸ਼ ਕਰੂੰਗਾ ਵੀ ਰੇਹੜੀਆਂ ਦੁਬਾਰਾ ਜਲਦੀ ਲੱਗਣ, ਇਹਨਾਂ ਦੀਆਂ ਤਰੀਕੇ ਨਾਲ ਲੱਗਣ, ਆਪਾਂ ਤਾਂ ਕਿ ਉਹਨਾਂ ਨੂੰ ਮਨਾ ਲਈਏ, ਕੁਛ ਇਹਨਾਂ ਨੂੰ ਮਨਾ ਲਈਏ।
ਆਉਣਗੀਆਂ ਹੁਣ ਫੇਰ ਮੁੜ ਕੇ ਇੱਥੇ।
ਪਰ ਮੈਂ ਤੁਹਾਨੂੰ ਫੇਰ ਬੇਨਤੀ ਕਰਦਾ, ਇਹ ਹਟਣਾ ਇਹਨਾਂ ਨਾਲ ਫੇਰ ਨਹੀਂ ਹੈਗਾ, ਇਹਨਾਂ ਆਪਸ 'ਚ ਲੜੀ ਜਾਂਦੇ 8-9। ਅੱਛਾ ਰੇਹੜੀਆਂ ਹੈ ਵੀ ਬਹੁਤੇ ਹੈ ਨਹੀਂ, ਸਿਰਫ 8-9 ਰੇਹੜੀਆਂ, 8 ਜਾਂ 9 ਰੇਹੜੀਆਂ, ਬਹੁਤੇ ਰੇਹੜੀਆਂ ਨਹੀਂ ਹੈਗੀਆਂ ਇਹ। ਬਟ ਕੀ ਆ ਵੀ ਅੱਛਾ ਜਿਹੜੇ ਸ਼ੋਰੂਮ ਹੈ ਉਹ ਵੀ ਕੱਪੜੇ ਸ਼ੋਰੂਮ ਕੋਈ ਨਹੀਂ ਹੈਗਾ, ਸਿਰਫ ਖਾਣ ਪੀਣ ਦੇ ਸ਼ੋਰੂਮ ਹੀ ਹੈ ਸਾਰੇ। ਇਹ ਵੀ ਇਹਨਾਂ ਦਾ ਸਮਾਨ ਸਾਰਾ ਖਾਣ ਪੀਣ ਦਾ ਮਿਲਦਾ। ਪਰ ਮੈਂ ਤਾਂ ਫਿਰ ਉਹੀ ਕਹਿਣਾ ਵੀ ਜਿੱਥੋਂ ਜਿਹਨੇ 400 ਖਾਣੀ ਹੈ, 400 ਵਾਲੀ ਚੀਜ਼ ਖਾਣੀ, 40 ਵਾਲੀ ਕਿਉਂ ਖਾਊਗਾ ਉਹ?
ਬਾਈ ਜੀ, ਇੱਕ ਰਸੋਈ ਦੇ ਵਿੱਚ ਭਾਂਡੇ ਖੜਕਦੇ ਹੀ ਹੁੰਦੇ, ਅਸੀਂ ਕਿਹਾ ਲੜੀ ਜਾਣ ਭਿੜੀ ਜਾਣ, ਪਰ ਰੋਟੀ ਤਾਂ ਖਾਈ ਜਾਣ। ਇੰਨੇ ਤਾਂ ਛੱਡ ਦੋ ਇਹਨਾਂ ਨੂੰ।
ਮੈਂ ਉਹੀ ਕਹਿਣਾ, ਉਹ ਸਤਨਾਮ ਵੀਰ, ਮੈਂ ਤੁਹਾਨੂੰ ਉਹੀ ਤਾਂ ਕਹਿਣਾ ਮੈਂ ਹੁਣ ਇੱਕਦਮ ਅਚਨਚੇਤ ਇਹਨਾਂ ਛਾਪਾ ਮਾਰਿਆ, ਇੱਥੇ ਆ ਕੇ ਚੱਕ ਲਿਆ। ਮੈਂ ਤਾਂ ਤੁਹਾਡੇ ਫੋਨ ਤੇ ਇੱਕਦਮ ਇੱਥੇ ਆ ਗਿਆ ਜਲਦੀ, ਮੈਂ ਤਾਂ ਕਾਲ ਨਹੀਂ ਕੀਤੀ, ਮੈਂ ਪਹੁੰਚ ਗਿਆ ਇੱਥੇ। ਪਰ ਮੈਂ ਜਦ ਤੱਕ ਤਾਂ ਇੱਥੇ ਸਾਰਾ ਸਵਾ ਸੱਟ ਪ੍ਰਦਾਨ ਕਰਿਆ ਵਾ ਇਹਨਾਂ ਨੇ। ਪਰ ਆਪਾਂ ਫਿਰ ਵੀ ਥਲੀ ਸਾਹਿਬ, ਆਪਾਂ ਈਓ ਸਾਹਿਬ ਨੂੰ ਮਨਾਉਂਦੇ ਆ, ਡੀਸੀ ਸਾਹਿਬ ਨੂੰ ਕਹਾਂਗੇ। ਐਕਚੁਅਲੀ ਤੁਹਾਨੂੰ ਮੈਂ ਹੋਰ ਦੱਸਦਾ, ਮੈਂ ਤੁਹਾਨੂੰ ਮੈਂ ਹੋਰ ਦੱਸਦਾ, ਤੁਹਾਨੂੰ ਮੈਂ ਹੋਰ ਦੱਸਦਾ, ਸਾਨੂੰ ਇੱਥੇ ਇਹਨਾਂ ਵਾਸਤੇ ਮਲਵਿੰਦਰ ਕੰਗ ਨੇ ਵੀ ਮੈਨੂੰ ਕਿਹਾ ਹੋਇਆ, ਰਾਜੂ ਆਪਾਂ ਨੇ ਰੱਖਿਆ ਕਰਨੀ ਰੇਹੜੀ ਵਾਲਿਆਂ ਦੀ।
ਜੇ ਨਹੀਂ ਮੰਨਣਗੇ ਫਿਰ ਸਾਰਿਆਂ ਦੇ ਚੁਕਾਵਾਂਗੇ ਜੀ, ਆਪਾਂ ਨਾਲ ਲੱਗਾਂਗੇ। ਹਾਂਜੀ।
ਉਹ ਮੈਨੂੰ ਭਾਜੀ ਨੇ ਵੀ ਕਿਹਾ ਹੋਇਆ, ਮੈਨੂੰ ਐਮਐਲ ਦਲੇਸ਼ ਚੱਢਾ ਨੇ ਵੀ ਕਿਹਾ ਭਾਈ ਰੱਖਿਆ ਕਰਨੀ ਇਹਨਾਂ ਦੀ। ਪਰ ਹੁਣ ਗੱਲ ਕਈ ਵਾਰੀ ਜਿਹੜੀ ਜਦੋਂ ਬੰਦਾ ਨਾ ਇਰੀਟੇਟ ਕਰਦਾ ਬਾਰ-ਬਾਰ, ਇੱਕ ਬੰਦੇ ਨੂੰ ਤੰਗ ਕਰੂੰਗਾ ਤੁਸੀਂ, ਉਹ ਜਾਂਦੇ ਨੇ ਉੱਪਰ ਡੀ ਸਾਹਿਬ ਕੋਲ ਚੱਲ ਜਾਂਦੇ ਆ, ਡੀ ਸਾਹਿਬ ਜਾਈ ਉਹਨੂੰ ਖਿੱਚ ਦਿੰਦੇ। ਉਹ ਇੱਕ ਵਾਰ ਨਹੀਂ ਹੋਇਆ, ਬਹੁਤ ਵਾਰੀ ਹੋ ਚੁੱਕਿਆ।
ਪਰ ਬਾਈ, ਤੁਹਾਡੇ ਵਰਗੇ ਲੀਡਰ ਤਾਂ ਲੋਕਾਂ ਦੀ ਮਾਂ ਸਮਾਨ ਹੈ ਨਾ।
ਮੈਂ ਤਾਂ ਭਾਜੀ ਹੈਗੇ ਭਰਾ,
ਮਾਂ ਤਾਂ ਬੱਚਾ ਗਲਤੀਆਂ ਵੀ ਕਰੇ ਤਾਂ ਵੀ ਪਿਆਰ ਹੀ ਕਰਦੀ ਆ।
ਆਪਾਂ ਵੀਰ ਆਪਾਂ ਤਾਂ ਹੈਗੇ ਆ ਯਾਰ, ਆਪਾਂ ਹੈਗੇ ਆ।
ਤੁਸੀਂ ਤਾਂ ਪਿਆਰ ਕਰੋ।
ਹੁਣ ਉੱਥੇ ਵਾਈ ਸਾਹਿਬ ਪ੍ਰਧਾਨ ਬੈਠੇ ਆ, ਬੜੇ ਵਧੀਆ ਸਾਡੇ, ਉਹਦਾ ਵਿਚਾਰੇ। ਅੱਛਾ ਉਹਨਾਂ ਕਰਕੇ ਤਾਂ ਮੰਡੀ ਵਸੀ ਵੀ ਵਾਈ ਸਾਹਿਬ ਕਰਕੇ, ਉਹਨਾਂ ਨੇ ਰੇਹੜੀਆਂ ਸਾਰੀਆਂ ਉੱਥੇ। ਅੱਛਾ ਉਹ ਰੇਹੜੀਆਂ ਦੇ ਜਿੰਨੇ ਹੱਕ 'ਚ ਉਹ ਨੇ ਸਾਡੇ ਪ੍ਰਧਾਨ ਜੀ, ਮੈਂ ਕਿਹਾ ਇਹਨਾਂ ਤਾਂ ਸ਼ਾਇਦ ਕੋਈ ਵੀ ਨਹੀਂ ਹੋਣਾ ਪੰਜਾਬ 'ਚ, ਇੰਨਾ ਕੁ ਪ੍ਰਧਾਨ ਨਹੀਂ ਹੋਣਾ।
ਚਲੋ ਅਸੀਂ ਕਹਿੰਦੇ ਇਹਨਾਂ ਨੂੰ ਇੱਥੇ ਲਿਆਓ ਜੀ, ਵਾਹੀ ਸਾਹਿਬ ਦੀ ਵਾਹ ਵਾਹ ਹੋਵੇ।
ਹਾਂ।
ਸੋ ਬਿਲਕੁਲ ਜੀ, ਬਿਲਕੁਲ, ਇਹ ਕਾਰਵਾਈ ਜਿਹੜੀ ਹੈਗੀ ਆ ਉਹ ਕੀਤੀ ਗਈ ਸੀਗੀ, ਪਰ ਕੁਝ ਵੀਰਾਂ ਨੇ ਵਿਰੋਧ ਵੀ ਕੀਤਾ। ਪਰ ਅਸੀਂ ਵੀ ਇਹ ਕਹਿੰਦੇ ਆ ਵੀ ਜੇ ਕਾਰਵਾਈ ਕਰਨੀ ਆ ਤਾਂ ਕਾਰਵਾਈ ਸਾਰਿਆਂ ਦੇ ਉੱਤੇ, ਜੇ ਕਾਨੂੰਨ ਦੀ ਗੱਲ ਕਰਨੀ ਆ, ਪਰ ਜੇ ਕੋਈ ਰੋਜੀ ਰੋਟੀ ਵੱਲ ਨੂੰ ਆਪਣੀ ਵੱਲ ਨੂੰ ਤੁਰ ਰਿਹਾ ਤਾਂ ਉਹਨੂੰ ਤੁਰਨ ਵੀ ਦੇਣਾ ਚਾਹੀਦਾ ਹੈ, ਅਜਿਹਾ ਨਹੀਂ ਕਰਨਾ ਚਾਹੀਦਾ। ਇਹਨਾਂ ਨੂੰ ਵੀ ਆਪਸ ਦੇ ਵਿੱਚ ਜ਼ਰੂਰ ਸਹਿਮਤੀ ਬਣਾ ਕੇ ਮੈਨੂੰ ਲੱਗਦਾ ਵੀ ਇਸ ਜਿਹੜੇ ਵੀਰ ਹੋਰੀ ਇਹ ਰੋਟੀ ਦਾ ਇੱਕ ਸਾਧਨ ਹੈਗਾ ਇਹਨਾਂ ਦਾ, ਰੇਹੜੀਆਂ ਜਾਂ ਸਟਾਲਾਂ, ਇਹਨਾਂ ਨੂੰ ਦੁਬਾਰਾ ਇੱਥੇ ਲਿਆਉਣਾ ਚਾਹੀਦਾ। ਤੇਜਿੰਦਰ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, Punjabi lok channel.